ਨੇ ਬਜਟ ਦੇ ਉੱਤੇ ਤੇ ਬਜਟ ਦੀ ਫਾਊਂਡੇਸ਼ਨ ਜਿਹੜੀ ਗੁਰੂ ਰਵਿਦਾਸ ਜੀ ਦੀ ਸੇਧ ਹੈ, ਉਹਨੂੰ ਲੈ ਕੇ ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕੀਤਾ। ਪਰ ਮੈਨੂੰ ਲੱਗਦਾ ਹੈ ਪੰਜਾਬ ਦੇ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਆਪੋਜੀਸ਼ਨ ਦੇ ਲੀਡਰ ਹੈ, ਉਹਨਾਂ ਦੇ ਗੱਲ ਕੋਈ ਪੱਲੇ ਪਈ ਨਹੀਂ। ਉਹਨਾਂ ਨੂੰ ਮੈਂ ਪੰਜਾਬੀ 'ਚ ਸਮਝਾਉਣ ਵਾਸਤੇ ਅੱਜ ਇੱਥੇ ਤੁਹਾਨੂੰ ਖੇਚਲ ਦਿੱਤੀ ਹੈ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਸ਼ਾਇਦ ਕੇਜਰੀਵਾਲ ਸਾਹਿਬ ਨੂੰ ਜਾਂ ਕਾਂਗਰਸ ਵਾਲੇ ਲੀਡਰਾਂ ਨੂੰ ਜਾਂ ਦੂਜਿਆਂ ਨੂੰ ਸਮਝ ਆ ਜੇ, ਉਹ ਹੈ ਵੀ ਜਿਹੜੀ ਗੱਲ ਕਹਿੰਦੇ ਨੇ, "ਐਸਾ ਚਾਹੂੰ ਰਾਜ ਮੈਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਰਹੇ, ਰਵਿਦਾਸ ਰਹੇ ਪ੍ਰਸੰਨ।" ਜਿਹੜੇ ਬਜਟ ਨੂੰ ਲੈ ਕੇ ਇਹਨਾਂ ਨੇ ਰੌਲਾ ਪਾ ਰੱਖਿਆ ਆਪੋਜੀਸ਼ਨ ਨੇ ਤੇ ਆਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਨੇ, ਇਹਨਾਂ ਨੂੰ ਇਹ ਗੱਲ ਕਿੱਥੇ ਸਮਝ ਨਹੀਂ ਆਈ ਵੀ ਆਹ ਬਜਟ ਜਿਹੜਾ ਲੈ ਕੇ ਆਏ ਹੈ, ਕੱਲ੍ਹ ਬਜਟ ਪੇਸ਼ ਹੋਇਆ ਹੈ ਤੇ ਪ੍ਰਧਾਨ ਮੰਤਰੀ ਨੇ ਖੁਦ ਆ ਕੇ ਉਹਦੀ ਵਿਆਖਿਆ ਕੀਤੀ ਵੀ ਬੇਸਿਕ ਜਿਹੜੀ ਗੁਰੂ ਰਵਿਦਾਸ ਜੀ ਦਾ ਮੈਸੇਜ ਸੀਗਾ ਵੀ ਇਨਇਕੁਐਲਿਟੀ ਸੁਸਾਇਟੀ ਦੇ ਅੰਦਰ ਉਹਨੂੰ ਕਿਸ ਤਰ੍ਹਾਂ ਖਤਮ ਕੀਤੀ ਜਾਵੇ, ਛੋਟ ਬੜਨ ਸਭ ਸਮ ਰਹੇ, ਸਮਾਨਤਾ ਕਰਨ ਵਾਸਤੇ ਇਸ ਬਜਟ ਦਾ ਫੋਕਸ ਹੈ। ਆ ਕੋਈ ਲੀਪਾ ਪੋਤੀ ਨਹੀਂ, ਆ ਕੋਈ ਕਹਿੰਦੇ ਨਾ ਅਹ, ਸਿੱਖਿਆ ਕ੍ਰਾਂਤੀ ਡਿੱਗਣ ਵਾਲੀ ਖੰਡਰ ਨੁਮਾ ਬਿਲਡਿੰਗ ਦੇ ਉੱਤੇ ਰੰਗ ਕਰਾ ਕੇ ਨਹੀਂ, ਆ ਇੱਕ ਮਜ਼ਬੂਤ ਨੀਂਹ ਬਣਾਉਣ ਦੀ ਤਾਂ ਕਿ ਇੱਕ ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ 'ਚ ਬਣ ਸਕੇ, ਉਹਦੇ ਵਾਸਤੇ ਇੱਕ ਠੋਸ ਕਦਮ ਹੈ, ਨਾ ਕਿ ਲੀਪਾ ਪੋਤੀ। Is not a ਲੀਪਾ ਪੋਤੀ ਬਜਟ। ਆ ਕੋਈ ਆ ਇਸ ਬਜਟ ਦਾ ਫੋਕਸ ਵੋਟਾਂ ਵਾਸਤੇ ਨਹੀਂ ਸਭ, ਇਹਦਾ ਫੋਕਸ ਵਤਨ ਹੈ, ਦੇਸ਼ ਵਾਸਤੇ ਹੈ। ਦੇਸ਼ ਇੱਕ ਵਿਕਸਿਤ ਭਾਰਤ ਜਿਹੜਾ ਸੁਪਨਾ ਹੈ ਵੀਹ ਸੌ ਸੰਤਾਲੀ ਦਾ, ਉਹਦੇ ਵਾਸਤੇ ਇੱਕ ਕਦਮ ਚੱਕਿਆ ਗਿਆ। ਤੇ ਇੱਕ ਗੱਲ ਮੈਂ ਕੱਲ੍ਹ ਤੋਂ ਸੁਣ ਰਿਹਾ, ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਸੁਣਨ 'ਚ ਮਿਲੀ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਤੇ ਖਾਸ ਤੌਰ ਤੇ ਭਗਵੰਤ ਮਾਨ ਜੀ ਤੇ ਉਹਨਾਂ ਦੇ ਮੰਤਰੀ ਸਾਹਿਬਾਨ ਬਾਰ-ਬਾਰ ਕਹਿੰਦੇ ਫਿਰ ਰਹੇ ਹੈ ਵੀ ਸਾਰੇ ਬਜਟ ਦੇ ਅੰਦਰ ਪੰਜਾਬ ਦਾ ਨਾਂ ਹੀ ਨਹੀਂ ਆਇਆ ਜੀ ਕਿਤੇ। ਮੈਂ ਪੁੱਛਣਾ ਚਾਹੂੰਗਾ ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ, ਡੇਰਾ ਬੱਲਾਂ ਪੰਜਾਬ 'ਚ ਹੈ ਕਿ ਵਿਲਾਇਤ 'ਚ ਹੈ? ਸੀਤਾਰਮਨ ਜੀ ਤਾਂ ਪੇਸ਼ ਕਰ ਰਹੇ ਸੀਗੇ ਦਿੱਲੀ ਪਾਰਲੀਮੈਂਟ ਦੇ ਅੰਦਰ ਤੇ ਖੁਦ ਪ੍ਰਧਾਨ ਮੰਤਰੀ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ, ਪੰਜਾਬ ਦੀ ਇਸ ਸਰ ਜ਼ਮੀਨ ਦੇ ਉੱਤੇ ਡੇਰਾ ਬੱਲਾਂ ਆ ਕੇ, ਗੁਰੂ ਰਵਿਦਾਸ ਜੀ ਦੀ ਉਸ ਪਾਵਨ ਧਰਤੀ ਤੇ ਆ ਕੇ ਬਜਟ ਨੂੰ ਵਿਆਖਿਆਨ ਕਰ ਰਹੇ, ਉਹਦੇ ਬਾਅਦ ਰਹਿ ਕੀ ਗਿਆ ਸਭ? ਮੈਂ ਆ ਪੁੱਛਣਾ ਚਾਹੁੰਦਾ, ਉਹਦੇ ਵਿੱਚ ਸਵਾਲ ਇੱਕ ਪੈਦਾ ਹੋ ਜਾਂਦਾ ਹੈ ਕਿ ਭਗਵੰਤ ਮਾਨ ਜੀ, ਤੁਸੀਂ ਇੰਨਾ ਡਰਦੇ ਕਿਉਂ?
ਮੈਂ ਜਦੋਂ ਵਰਡ ਇਸਤੇਮਾਲ ਕਰ ਰਿਹਾ ਡਰ ਵਾਲਾ, ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ, ਭਗਵੰਤ ਮਾਨ ਜੀ, ਇੱਕ ਵਾਰੀ ਜਾ ਕੇ ਪ੍ਰਧਾਨ ਮੰਤਰੀ ਨੂੰ ਮਿਲ ਲਓ ਪਰਸਨਲ ਤੌਰ ਤੇ। ਉਹਨਾਂ ਨੇ ਤੁਹਾਨੂੰ ਆਹ ਨਹੀਂ ਕਹਿਣਾ ਵੀ ਮਾਨ ਸਾਹਿਬ ਮੇਰੇ ਆਂਖ ਮੇ ਆਂਖ ਡਾਲ ਕੇ ਬਾਤ ਕਰੋ, ਕਿਉਂਕਿ ਹਰੇਕ ਬੰਦਾ ਤੁਹਾਡੇ ਵਰਗਾ ਨਹੀਂ ਹੁੰਦਾ ਵੀ ਪਬਲਿਕਲੀ ਕੋਈ ਇਸ ਕਿਸਮ ਦੀ ਗੱਲ ਕਹਿ ਦੇਵੇ। ਕਿਉਂਕਿ ਮੈਂ ਜਦੋਂ ਆਹ ਗੱਲ ਮੇਰੇ ਦਿਮਾਗ 'ਚ ਆਈ ਕੱਲ੍ਹ, ਕਦੇ ਪਤਾ ਲੱਗੇ ਜੀ ਮੇਰੇ ਖਬਰ ਆਈ, ਕਹਿੰਦੇ ਜੀ ਭਗਵੰਤ ਮਾਨ ਜੀ ਏਅਰਪੋਰਟ ਤੇ ਪਹੁੰਚ ਗਏ। ਮੈਂ ਕਿਹਾ ਚਲੋ ਦੇਰ ਆਏ ਦਰੁਸਤ ਆਏ, ਵੀ ਪ੍ਰਧਾਨ ਮੰਤਰੀ ਆ ਰਹੇ, ਘੱਟੋ ਘੱਟ ਰਿਸੀਵ ਕਰਨ ਦਾ ਉਹਨਾਂ ਦਾ ਫਰਜ਼ ਬਣਦਾ ਹੈ, ਇੱਕ ਐਜ਼ ਏ ਫਾਰਮੈਲਿਟੀ ਸੇ ਕਿ ਜੋ ਵੀ ਹੈ ਉੱਥੇ ਆਉਣਾ ਚਾਹੀਦਾ। ਪਰ ਫਿਰ ਪਤਾ ਲੱਗਿਆ ਨਹੀਂ ਜਦੋਂ ਉੱਥੇ ਹਲਵਾੜੇ ਪਹੁੰਚੇ ਖੜੇ ਹੈ, ਆਦਮਪੁਰ ਨਹੀਂ ਆਏ। ਡਰਦੇ ਕਿਉਂ, ਮੈਂ ਪੁੱਛਣਾ ਚਾਹੁੰਦਾ। ਤੇ ਉਦੋਂ ਮੈਂ ਫਿਰ ਰਿਕਾਰਡ ਕੱਢ ਕੇ ਦੇਖਿਆ, ਮੈਂ ਕਿਹਾ ਅੱਜ ਚਾਰ ਸਾਲ ਹੋਣ ਨੂੰ ਆਏ ਹੈ ਭਗਵੰਤ ਮਾਨ ਜੀ ਨੂੰ ਚੀਫ ਮਿਨਿਸਟਰ ਬਣੇ, ਕਿੰਨੀ ਵਾਰੀ ਗਏ ਹੈ ਪ੍ਰਧਾਨ ਮੰਤਰੀ ਕੋਲ ਪੰਜਾਬ ਦਾ ਕੋਈ ਮੁੱਦਾ ਲੈ ਕੇ? ਇੱਥੇ ਬੈਠੇ ਬਿਆਨ ਛੱਡੀ ਜਾਂਦੇ, ਕੱਲ੍ਹ ਫਿਰ ਬਿਆਨ ਛੱਡਤਾ। ਪਹਿਲਾਂ ਦੋ ਦਿਨ ਪਹਿਲਾਂ ਜਦੋਂ ਆ ਗਿਆ ਪ੍ਰੋਗਰਾਮ ਆ ਗਿਆ, ਪ੍ਰਧਾਨ ਮੰਤਰੀ ਨੇ ਉੱਥੇ ਨੀਮ ਨਾਮ ਰੱਖਣਾ ਹੈ, ਨਾਮਕਰਨ ਹੋਊਗਾ ਆਦਮਪੁਰ ਦਾ, ਇਹਨਾਂ ਨੇ ਟਵੀਟ ਛੱਡਤਾ ਜੀ। ਤੇ ਕੱਲ੍ਹ ਧੰਨਵਾਦ ਹੀ ਕਰ ਦਿੰਦੇ ਜਾ ਕੇ ਵੀ ਤੁਸੀਂ ਮੇਰੀ ਮਨ ਆਪਣੇ ਆਪ ਸ਼ਾਬਾਸ਼ੀ ਲੈ ਲੈਂਦੇ, ਪਰ ਉਹਨਾਂ ਨੇ ਉਹ ਨਹੀਂ ਕੀਤਾ। ਉੱਥੇ ਜਾ ਕੇ ਉਹਨਾਂ ਹਲਵਾੜੇ ਦਾ ਕਹਿੰਦੇ ਜੀ ਨਾਂ ਰੱਖ ਦਿਓ। ਤੇ ਆਹ ਗੱਲ ਜਾ ਕੇ ਆਦਮਪੁਰ ਨਹੀਂ ਸੀ ਕਹਿ ਸਕਦੇ ਸਾਹਿਬ, ਨਹੀਂ ਕਹਿ ਸਕਦੇ ਸੀਗੇ। ਸਾਰੇ ਕੰਮ ਸੁਨੇਹਾ ਨਾਲ ਕਰਨਾ ਚਾਹੁੰਦੇ ਆ ਵੀ ਨਾ ਤਾਂ ਖੁਦ ਭਗਵੰਤ ਮਾਨ ਜੀ, ਨਾ ਇਹਨਾਂ ਦੇ ਮੰਤਰੀ ਸਾਹਿਬਾਨ ਪਿਛਲੇ ਚਾਰ ਸਾਲ ਦੇ ਅੰਦਰ ਕਿਸੇ ਮੰਤਰੀ ਕੋਲ ਖੁਦ ਭਗਵੰਤ ਮਾਨ ਜੀ ਜਾਂਦੇ ਐ, ਹੋਮ ਮਿਨਿਸਟਰ ਸਾਹਿਬ ਕੋਲ ਤਾਂ ਜ਼ਰੂਰ ਹੁਣ ਪਿਛਲੇ ਦਿਨ ਮਿਲ ਕੇ ਆਏ ਤੇ ਸਾਰਾ ਇਕੱਠਾ ਚਿੱਠਾ ਚਾਰ ਸਾਲ ਦਾ ਇਕੱਠਾ ਹੀ ਫੜਾਇਆ। ਬਾਹਰ ਆ ਕੇ ਮੈਂ ਸੁਣਦਾ ਰਿਹਾ, ਮੈਂ ਕੋਈ ਕਦੀ ਕੋਈ ਮੰਗ ਕੀਤੀ ਹੋਣੀ ਹੈ, ਮਤਲਬ ਦੀ ਕੋਈ ਮੰਗ ਕੀਤੀ ਹੈ, ਦੱਬੀ ਤੁਰੇ ਜੀ, ਆਹ ਵੀ ਮੈਂ ਫੜਾਇਆ, ਆਹ ਵੀ ਮੈਂ ਫੜਾਇਆ, ਆਹ ਵੀ ਫੜਾਇਆ, ਤਾਂ ਫਾਇਆ ਵੱਢਣ ਨਾਲ ਜੀ ਗੱਲ ਕਰੀ ਜਾਂਦੇ ਸੀ। ਤੁਸੀਂ ਕਿਸੇ ਕੰਮ ਨੂੰ ਪਰਸੂ ਕੀਤਾ? ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਜੀ, ਸੈਂਟਰਲ ਗਵਰਨਮੈਂਟ ਸਿਰਫ ਉਹ ਜਿਹੜੀ ਹੈ ਕੈਸ਼ ਕ੍ਰੈਡਿਟ ਲਿਮਿਟ ਤੇ ਨਹੀਂ ਹੁੰਦੀ ਸੀਮਿਤ, ਜੋ ਪ੍ਰੋਜੈਕਟਸ ਹੈਗੇ ਉਹਨਾਂ ਨੂੰ ਪਰਸੂ ਕਰਨਾ ਪੈਂਦਾ, ਮਗਰ ਜਾ ਕੇ ਤੁਸੀਂ ਉਹਨੂੰ ਫੋਲੋ ਅਪ ਕਰੋ, ਜਾ ਕੇ ਆਪਣਾ ਰਾਬਤਾ ਕਾਇਮ ਕਰੋ। ਪਤਾ ਨਹੀਂ ਇਹਨਾਂ ਨੂੰ ਡਰ, ਕੇਜਰੀਵਾਲ ਸਾਹਿਬ ਦਾ ਡਰ ਹੈ ਵੀ ਉਹ ਨਾਰਾਜ਼ ਹੋ ਜਾਣਗੇ, ਮੈਂ ਅਗਰ ਪ੍ਰਧਾਨ ਮੰਤਰੀ ਕੋਲ ਚਲਾ ਗਿਆ ਤੇ ਮੇਰਾ ਕੀ ਬਣੂਗਾ, ਤਾਂ ਮੁੱਖ ਮੰਤਰੀ ਦੀ ਕੁਰਸੀ ਬਚਾਉਣ ਨੂੰ ਲੱਗੇ, ਸਿਰਫ ਤੇ ਸਿਰਫ ਉਸ ਕੰਮ ਤੇ ਲੱਗੇ, ਨਹੀਂ ਤਾਂ ਕੰਮ ਹੋਣ ਵਾਲੇ ਜਿਹੜੇ ਸੀਗੇ। ਕਿਉਂਕਿ ਇਹ ਕਹਿੰਦੇ ਕਈ ਸਾਥੀਆਂ ਦਾ ਆਇਆ, ਕਹਿੰਦਾ ਜੀ ਐਗਰੀਕਲਚਰ ਦਾ ਇਹਦੇ ਵਿੱਚ ਕਿਤੇ ਨਾਮ ਹੈ ਨਹੀਂ। ਸਭ ਮੈਂ ਪੁੱਛਣਾ ਚਾਹੁੰਦਾ ਵੀ ਐਗਰੀਕਲਚਰ ਦੇ ਅੰਦਰ ਜੇ ਉਹ ਉਹ ਕੀ ਕਹਿੰਦੀ ਹੈ ਉਥੋਂ ਬਜਟ ਕੀ ਕਹਿੰਦਾ, ਬਜਟ ਪਾਲਿਸੀ ਜਿਹੜੀ ਆ ਕਹਿੰਦੀ ਹੈ ਵੀ ਤੁਸੀਂ ਹਾਈ ਵੈਲਿਊ ਕ੍ਰੌਪਸ ਲੈ ਕੇ ਆਈਏ, ਡਾਈਵਰਸਿਫਿਕੇਸ਼ਨ ਕਰੀਏ। ਉਹ ਡਾਈਵਰਸਿਫਿਕੇਸ਼ਨ ਕੌਣ ਕਰੂਗਾ ਸਾਹਿਬ? ਤੁਸੀਂ ਤਿੰਨ ਦਿਨ ਪਹਿਲਾਂ ਪਾਰਲੇ ਚਾਰ ਦਿਨ ਪਹਿਲਾਂ ਪਾਰਲੀਮੈਂਟ ਦੇ ਪੰਜਾਬ ਦੇ ਸਾਡੇ ਐਮਪੀ ਨੇ ਉੱਥੇ ਖੜੇ ਹੋ ਕੇ ਸਤਨਾਮ ਸਿੰਘ ਨੇ ਗੱਲ ਕੀਤੀ ਸੀ ਵੀ ਇੱਕ ਹਾਰਟੀਕਲਚਰ ਯੂਨੀਵਰਸਿਟੀ ਜੇਟਲੀ ਸਾਹਿਬ ਦੇ ਨਾਮ ਦੀ ਸੈਂਕਸ਼ਨ ਹੋਈ ਪਈ ਹੈ।
ਤੇ ਪੰਜਾਬ ਸਰਕਾਰ ਨੇ ਅਜੇ ਤਾਈਂ ਉਹਦਾ ਜਗ੍ਹਾ ਨਹੀਂ ਲੈ ਕੇ ਦਿੱਤੀ। ਇਹ ਕਿਤੇ ਗਏ ਹੈ ਸਭ? ਇੱਕ ਪਾਸੇ ਕਹਿੰਦੇ ਅਸੀਂ ਡਾਈਵਰਸਿਫਾਈ ਕਰਨਾ ਹੈ, ਸਾਡੇ ਕੋਲ ਪੰਜਾਬ 'ਚ ਪਾਣੀ ਦੀ ਘਾਟ ਹੈ। ਦੂਜੇ ਪਾਸੇ ਜਿੱਥੇ ਡਾਈਵਰਸਿਫਿਕੇਸ਼ਨ ਹੋਈ ਹੈ, ਉਹਦੀ ਸੁੱਧ ਨਹੀਂ ਲੈਂਦੇ। ਸਾਡੇ ਵਾਲੇ ਏਰੀਏ 'ਚ ਸਾਰਾ ਕੀਨੋ ਦਾ ਹੈ। ਕੀਨੋ ਤੇ ਤੰਜ ਜ਼ਰੂਰ ਮਾਰ ਦਿੰਦੇ ਵੀ ਜਾਖੜ ਸਾਹਿਬ ਆਣਗੇ ਤਾਂ ਮੈਂ ਉਹਨਾਂ ਨੂੰ ਕੀਨੋ ਦਾ ਜੂਸ ਪਿਆਉਂਗਾ, ਪਰ ਕੀਨੋ ਦਾ ਉਜੜੀ ਜਾਂਦਾ ਉੱਥੇ ਤਾਂ। ਸੇਮ ਆ ਗਿਆ, ਉਹਨੂੰ ਕੋਈ ਸੰਭਾਲਣ ਵਾਲਾ ਨਹੀਂ। ਤੁਸੀਂ ਉਹਦੇ ਵਾਸਤੇ ਕੋਈ ਐਫਰਟ ਕੀਤਾ? ਮੈਂ ਪੁੱਛਣਾ ਚਾਹੁੰਦਾ ਵੀ ਗਵਰਨਮੈਂਟ ਹਾਈ ਵੈਲਿਊ ਕ੍ਰੌਪਸ ਨੂੰ ਇਨਸੈਂਟੀਵਾਈਜ਼, ਉੱਥੇ ਕੋਕੋਨਟ ਦਾ ਨਾਮ ਲੈ ਕੇ ਇੱਥੇ ਮਜ਼ਾਕ ਕਰੀ ਜਾਂਦੇ ਆ। ਕਿਸੇ ਲੀਡਰ ਦਾ ਕਾਂਗਰਸ ਵਾਲਾ ਦਾ ਆਈ ਜਾਂਦਾ ਸੀ ਵੀ ਸਾਨੂੰ ਕੋਕੋਨਟ ਨਾਲ ਕੀ? ਕੋਕੋਨਟ ਨਾਲ ਨਹੀਂ ਨਾਰਾਇਣ ਸਾਹਿਬ, ਫਿਸ਼ਰੀ ਨਾਲ। ਅੱਜ ਦੇ ਦਿਨ ਸਾਰਾ ਇੱਥੇ ਸ਼ਰਿੰਪ ਫਾਰਮਿੰਗ ਸਾਰਾ ਕੁਝ ਇੱਥੇ ਹੋ ਰਿਹਾ ਹੈ, ਸਲਾਈਨ ਵਾਟਰ 'ਚ ਹੋ ਰਿਹਾ ਹੈ, ਦੂਜੇ ਸਵੀਟ ਵਾਟਰ ਫਿਸ਼ ਫਾਰਮਿੰਗ ਹੋ ਰਹੀ ਹੈ। ਉਹਨਾਂ ਨੂੰ ਤੁਸੀਂ ਕੋਈ ਸਮਝੋ ਤਾਂ ਸਹੀ ਵੀ। ਇਸੇ ਕਰਕੇ ਮੈਂ ਕਿਹਾ ਉਹ ਜ਼ਿਆਦਾ ਪੜ੍ਹੇ ਲਿਖੇ ਆ, ਪਤਾ ਨਹੀਂ ਭੁੱਲ ਗਏ ਵੀ ਜ਼ਮੀਨ ਦੇ ਉੱਤੇ ਕਿਸਾਨ ਹੈ ਕੀ। ਕਿਸਾਨ ਦਾ ਜਿਹੜੀ ਅਸਲ ਮਾਇਨੇ ਦੇ ਵਿੱਚ ਕਿਸਾਨੀ ਦੀ ਗੱਲ ਕਰੋ ਸਾਹਿਬ। ਤੁਸੀਂ ਬਿਨਾਂ ਪੜ੍ਹੇ ਲਿਖੇ ਕਿਸੇ ਗੱਲ ਤੇ ਆਪਣੀ ਸਟੇਟਮੈਂਟ ਛੱਡੀ ਜਾਂਦੇ ਹੈ। ਸਭ ਤੋਂ ਮੈਂ ਸਮਝਦਾ ਪ੍ਰਧਾਨ ਮੰਤਰੀ ਜੀ ਇਹ ਗੱਲ ਕਰਦੇ ਪੰਜਾਬ ਦੀ, ਉਹ ਪੰਜਾਬ ਤੋਂ ਵੀ ਅੱਗੇ ਨਿਕਲ ਗਏ ਸਾਹਿਬ। ਪ੍ਰਧਾਨ ਮੰਤਰੀ ਜੀ ਨੇ, ਮੈਂ ਕੱਲ ਉਹਨਾਂ ਦੇ ਮੂੰਹ ਤੋਂ ਦੇਖੋ, ਸ਼੍ਰੀ ਅੰਮ੍ਰਿਤਸਰ ਸਾਹਿਬ ਤਾਂ ਸਾਰੀ ਦੁਨੀਆ ਜਾਣਦੀ ਹੈ ਸਾਹਿਬ, ਸਾਰੇ ਨਾਮ ਲੈਂਦੇ ਹੈ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਹਰਮਿੰਦਰ ਮੰਦਿਰ ਸਾਹਿਬ ਉੱਥੇ ਜਾਂਦੇ ਆ। ਜਲੰਧਰ ਦਾ ਨਾਮ ਸਾਰੀ ਦੁਨੀਆ ਜਾਣਦੀ ਹੈ। ਸਪੋਰਟਸ ਇੰਡਸਟਰੀ ਨੂੰ ਲੈ ਕੇ ਖੁਦ ਪ੍ਰਧਾਨ ਮੰਤਰੀ ਨੇ ਗੱਲ ਕੀਤੀ ਵੀ ਆ ਜਿਹੜਾ ਈਯੂ ਨਾਲ ਸਮਝੌਤਾ ਕੀਤਾ, ਅਸੀਂ ਸਪੋਰਟਸ ਇੰਡਸਟਰੀ ਨੂੰ ਕਿਸ ਤਰ੍ਹਾਂ ਇਨਸੈਂਟੀਵਾਈਜ਼ ਕਰ ਰਹੇ ਹਾਂ, ਉਹਦੇ ਵਾਸਤੇ ਕਰ ਰਹੇ ਹਾਂ। ਲੁਧਿਆਣੇ ਦਾ ਨਾਮ ਸਾਰੇ ਜਾਣਦੇ ਆ ਵੀ because Ludhiana ਸ਼ੁਰੂ ਤੋਂ ਮੰਨਿਆ ਜਾਂਦਾ ਹੈ। ਕੱਲ ਉਹਨਾਂ ਨੇ ਜਿਹੜੀ ਗੱਲ ਕੀਤੀ, ਕਿਸੇ ਨੇ ਨੋਟਿਸ ਨਹੀਂ ਕੀਤੀ। ਹੁਸ਼ਿਆਰਪੁਰ ਸਾਹਿਬ, Hoshiarpur is a town which even Punjab forgot. ਇਹ ਲੋਕ ਭੁੱਲੇ ਬੈਠੇ ਵੀ ਹੁਸ਼ਿਆਰਪੁਰ ਵੀ ਜਿੱਥੇ ਪਲਾਈਵੁੱਡ ਦਾ ਕੰਮ ਹੈ, ਟਰੈਕਟਰ ਉੱਥੇ ਬਣਦੇ ਹੈ, ਇੰਡਸਟਰੀ ਉੱਥੇ ਲੱਗ ਰਹੀ ਹੈ, ਬਟ ਸਮਹਾਉ ਇਹ ਸਰਕਾਰਾਂ ਕਿਸੇ ਦੇ ਵੀ, ਪਿਛਲਿਆਂ ਦੀ, ਨਵਿਆਂ ਦੀਆਂ, ਸਾਰਿਆਂ ਦੀ, ਅੱਜ ਤਾਈਂ ਇੱਕੋ ਇੱਕ ਮੇਨ ਟਾਊਨ ਹੈ ਸਾਹਿਬ ਪੰਜਾਬ ਦਾ ਜਿਹੜਾ ਕਿਸੇ ਨੈਸ਼ਨਲ ਹਾਈਵੇ ਨਾਲ ਨਹੀਂ ਜੁੜਿਆ ਹੋਇਆ। ਕਿਸੇ ਨੇ ਗੱਲ ਕੀਤੀ ਜਾ ਕੇ? ਕਿਸੇ ਨੇ ਜਾ ਕੇ ਸੰਭਾਲਿਆ ਵੀ ਉੱਥੇ ਇੰਡਸਟਰੀ ਫੋਕਸ ਕਰੀਏ, ਐਗਰੋ ਇੰਡਸਟਰੀ ਪਲਾਈਵੁੱਡ ਨੂੰ ਲੈ ਕੇ ਇੱਕ ਉੱਥੇ ਲੱਗੀ ਹੈ ਸਭ? ਉਹਦੇ ਵਾਸਤੇ ਤੁਸੀਂ ਕੀ ਉਹ ਪੋਲਿਊਸ਼ਨ ਦਾ ਜਿਹੜਾ ਮਸਲਾ ਆਉਂਦਾ, ਕਿਉਂਕਿ ਵਾਟਰ ਰਿਕੁਆਇਰਮੈਂਟ ਜਿਹੜੀ ਹੈ, ਉਹਨੂੰ ਲੈ ਕੇ ਉੱਥੇ ਕਿਸੇ ਨੇ ਗੱਲ ਕੀਤੀ ਵੀ ਉਹਦਾ ਕੀ ਹੋਊਗਾ? ਅੱਜ ਤਾਈਂ ਕਿਸੇ ਨੇ ਗੱਲ ਨਹੀਂ ਕੀਤੀ। ਸਿਰਫ ਉਹ ਆਹ ਦੇਖ ਲੈਂਦੇ ਆ ਬਜਟ, ਕਿਸੇ ਨੇ ਪੜ੍ਹਿਆ ਨਹੀਂ ਨਾ ਕਿਹਾ ਦੇਖ ਕੇ, ਨਹੀਂ ਜੀ ਆਹ ਤਾਂ ਕਿਸਾਨ ਮਾਰੂ ਹੈ ਜੀ, ਆਹ ਤਾਂ ਕਿਸਾਨ ਦਾ ਨਾਮ ਹੈ। ਨਹੀਂ, ਨਾਮ ਨਾਲ ਨਹੀਂ ਹੁੰਦਾ ਸਾਹਿਬ। ਨਾਮ ਤਾਂ ਸਾਰੇ ਦਿਨ ਆਮ ਆਦਮੀ ਪਾਰਟੀ ਬਦਲਾਵ ਤੇ ਵਿਕਾਸ ਦੀ ਗੱਲ ਕਰਦੀ ਹੈ, ਕ੍ਰਾਂਤੀ ਲੈ ਕੇ ਆਉਂਦੇ ਹੈ। ਕ੍ਰਾਂਤੀ ਲੀਪਾ ਪੋਤੀ ਨਾਲ ਨਹੀਂ ਹੁੰਦੀ ਸਾਹਿਬ, ਕ੍ਰਾਂਤੀ ਹੁੰਦੀ ਹੈ ਬੇਸਿਕ ਫਾਊਂਡੇਸ਼ਨ ਆਪਣੇ। ਤੁਸੀਂ ਅੱਜ ਦੇ ਦਿਨ ਵੋਟਾਂ ਦੀ ਪਰਵਾਹ ਨਾ ਕਰੋ। ਲੋਕ ਕਹਿ ਰਹੇ ਸੀ ਜੀ ਇਸ 'ਚ ਪਤਾ ਨਹੀਂ, ਲੋਕ ਭਾਲਦੇ ਹੈ।
ਵੀ ਸਾਨੂੰ ਹੁਣੇ ਮੇਰੀ ਜੇਬ 'ਚ ਕੀ ਪਾ ਕੇ ਜਾ ਰਹੇ, ਆਪਣੇ ਬੱਚਿਆਂ ਦਾ ਤਾਂ ਭਵਿੱਖ ਤਾਂ ਦੇਖੀਏ ਸਾਹਿਬ। This is ਅਗਰ ਟੈਕਸਟਾਈਲ ਪਾਰਕ ਦੀ ਗੱਲ ਉਹਨਾਂ ਨੇ ਕੀਤੀ ਵੀ ਅਸੀਂ ਮੈਗਾ ਟੈਕਸਟਾਈਲ ਪਾਰਕ ਬਣਾਣੇ ਸਾਹਿਬ। ਟੈਕਸਟਾਈਲ ਪਾਰਕ, ਟੈਕਸਟਾਈਲ ਬਣੂਗਾ ਕਾਹਦੇ ਤੋਂ ਸਾਹਿਬ? ਸਾਡੇ ਵਾਲਾ ਏਰੀਆ ਜਾਂ ਖੁਦ ਮੁੱਖ ਮੰਤਰੀ ਸਾਹਿਬ ਦਾ ਆਪ ਦਾ ਏਰੀਆ, ਮਾਨਸਾ ਵਾਲੇ ਏਰੀਏ 'ਚ ਨਰਮਾ ਕਪਾਸ ਲੱਗਦੀ ਸੀਗੀ, ਅੱਜ ਉੱਥੇ ਹਾਲ ਕੀ ਹੈ? ਪੰਜਾਬ ਦੇ ਅੰਦਰ ਇੱਕ ਮੌਕੇ ਦੇ ਅੰਦਰ ਸਵਾ ਸੌ cotton ginning and pressing factory ਸੀਗੀ, ਅੱਜ ਕਿਤੇ ਸੰਭਾਲ ਕੇ ਦੇਖੋ, ਪੰਦਰਾਂ ਨਹੀਂ ਮਿਲਣੀਆਂ ਤੁਹਾਨੂੰ, ਸਾਰੀ ਬੰਦ ਹੋ ਗਈਆਂ। ਕਿਸੇ ਨੇ ਸੁੱਧ ਲਿਆ ਕਿ ਕੋਈ ਨਹੀਂ ਗੱਲ ਕਰਦਾ। ਕਹਿੰਦੇ ਜੀ ਸਾਨੂੰ ਕੁਝ ਦਿੱਤਾ ਨਹੀਂ। ਦਿੱਤਾ ਕੀ? ਤੁਸੀਂ ਆਪ ਦਾ ਸੰਭਾਲੋ ਤਾਂ ਸਹੀ, ਬਣਾਓ ਫਾਈਲ, ਚਲੋ ਚੱਲ ਕੇ ਜਾ ਕੇ ਗੱਲ ਕਰੋ। Bathinda was being considered for a textile park ਵਾਸਤੇ, ਹੁਣ ਤਾਂ ਮੈਗਾ ਟੈਕਸਟਾਈਲ ਪਾਰਕ ਬਣਨਾ ਸਾਹਿਬ। ਟੈਕਸਟਾਈਲ ਤੇ ਉਹਦੇ ਨਾਲ ਰਿਲੇਟਡ ਗਾਰਮੈਂਟ ਜਿਹੜਾ ਸੈਕਟਰ ਹੈ ਸਾਹਿਬ, ਮੋਸਟ ਲੇਬਰ ਇੰਟੈਂਸਿਵ, ਜਿੱਥੇ ਕਾਮਿਆਂ ਦੀ ਲੋੜ ਪੈਣੀ ਹੈ, ਜਿੱਥੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਉਹਦੇ ਵਾਸਤੇ ਜਾ ਕੇ ਪਰਸੂ ਕਰਨ ਸਾਹਿਬ। ਨਹੀਂ ਜੀ, ਸਾਨੂੰ ਕੋਈ ਦਿੱਤਾ ਨਹੀਂ ਹੈ, ਤਾਂ ਪੱਕੀ ਪਕਾਈ ਰੋਟੀ ਭਾਲਦੇ ਆ ਹਰੇਕ। ਮੈਂ ਜਦੋਂ ਨਹੀਂ ਗੱਲ ਕਰਦਾ, ਕੋਈ ਨਹੀਂ ਇਹਨਾਂ ਕੋਲ ਗਿਆ। ਇੱਕ ਵਾਰੀ ਗਏ ਸ਼੍ਰੀਮਾਨ ਜੀ, ਉਹ ਤਾਂ ਉਦੋਂ ਜਾਂਦੇ ਜਦੋਂ ਉਹ ਬੁਲਾਉਂਦੇ ਆ। ਹਰੇਕ ਸਾਲ ਫਾਈਨਾਂਸ ਮਿਨਿਸਟਰ ਸੂਬਿਆਂ ਦੇ ਸਾਰੇ ਫਾਈਨਾਂਸ ਮਿਨਿਸਟਰ ਨੂੰ ਵੀ ਆਪਣੀ ਆਪਣੀ ਡਿਮਾਂਡ ਜਾ ਕੇ ਰੱਖੋ। ਪੰਜਾਬ ਵਾਲਿਆਂ ਨੇ ਪਤਾ ਕੀ ਮੰਗ ਰੱਖੀ ਹੈ ਚੀਮਾ ਸਾਹਿਬ? ਕਹਿੰਦੇ ਸਾਡੇ ਬੋਰੋਇੰਗ ਲਿਮਿਟ ਵਧਾ ਦਿਓ। ਕੋਈ ਪ੍ਰੋਜੈਕਟ ਨਹੀਂ ਮੰਗਿਆ ਉਹਨਾਂ ਨੇ, ਸਾਡੀ ਤਾਂ ਬੋਰੋਇੰਗ ਲਿਮਿਟ ਇੱਕ ਪਰਸੈਂਟ ਵਧਾ ਦਿਓ, ਕਿਉਂਕਿ ਉਹਦੇ ਨਾਲ ਸਾਨੂੰ ਗੱਫੇ ਆ ਜਾਣਗੇ, ਇਲੈਕਸ਼ਨ ਦਾ ਟਾਈਮ ਹੈ, ਅਸੀਂ ਉਹ ਰੇਵੜੀਆਂ ਵੰਡ ਕੇ ਤੇ ਵੋਟਾਂ। ਉਹ ਦੇਖੋ, ਸਿਰਫ ਵੋਟ ਦੀ ਰਾਜਨੀਤੀ ਹੈ ਸਾਹਿਬ। ਕੋਈ ਵੀ ਮੰਤਰੀ ਇਹਨਾਂ ਦਾ, ਜਦੋਂ ਦੀ ਆ ਸਰਕਾਰ ਬਣੀ ਹੈ ਸਾਹਿਬ, ਹਰੇਕ ਸਾਲ ਜਦੋਂ ਚਾਹੇ ਝੋਨੇ ਦੀ ਫਸਲ ਹੈ, ਚਾਹੇ ਕਣਕ ਦੀ ਫਸਲ ਹੈ, ਇਹ ਪੱਕੀ ਪਕਾਈ ਰੋਟੀ ਮਿਲ ਜਾਂਦੀ ਹੈ। ਸੀਸੀ ਲਿਮਿਟ ਉਹ ਨਾਲ ਦੀ ਨਾਲ ਹੀ ਪਹਿਲਾਂ, ਅਜੇ ਆਇਆ ਨਹੀਂ, ਮਹੀਨੇ ਪਹਿਲਾਂ ਕਲੀਅਰ ਹੋ ਜਾਂਦਾ ਹੈ ਤੇ ਉਹਦੇ ਵਿੱਚ ਉਹ ਇਹਨਾਂ ਨੂੰ ਮਿਲ ਜਾਂਦਾ, ਉਹਦੀ ਜਾਣ ਦੀ ਲੋੜ ਨਹੀਂ ਪੈਂਦੀ। ਇਹ ਤਾਂ ਰਾਹ ਹੀ ਭੁੱਲ ਗਏ ਦਿੱਲੀ ਦਾ। ਦਿੱਲੀ ਜਾਂਦੇ ਆ, ਸ਼ੀਸ਼ ਮਹਿਲ ਜਾ ਕੇ ਮੱਥਾ ਟੇਕ ਕੇ ਆਉਂਦੇ ਸੀ, ਕਿਤੇ ਮਿਨਿਸਟਰੀ 'ਚ ਨਹੀਂ ਗਏ ਸਾਹਿਬ ਵੀ ਜਾ ਕੇ ਕੋਈ ਫਾਈਲ ਪਰਸੂ ਕਰ ਲਈਏ, ਪੰਜਾਬ ਦੇ ਸਾਡੇ ਆਹ ਮੁੱਦੇ ਹੈ, ਪੰਜਾਬ ਦੇ ਉੱਤੇ ਉਸੇ ਕੰਮ ਕਰੀਏ। ਇੱਕ ਕਈ ਦਿਨਾਂ ਦਾ ਨਾਮ ਦਾ ਬੜਾ ਰੌਲਾ, ਪਹਿਲਾਂ ਤਾਂ ਕਹਿੰਦੇ ਪੰਜਾਬ ਦਾ ਨਾਮ ਨਹੀਂ ਹੈ, ਫਿਰ ਕਈ ਦਿਨਾਂ ਦਾ ਆਪੋਜੀਸ਼ਨ ਨੇ ਰੌਲਾ ਪਾ ਰੱਖਿਆ ਸੀਗਾ ਵੀ ਆ ਮਹਾਤਮਾ ਗਾਂਧੀ ਜੀ ਦਾ ਨਾਮ ਹਟਾਤਾ ਜੀ ਮਨਰੇਗਾ ਚੋਂ। ਆਹ ਲਓ ਜੀ, ਮਹਾਤਮਾ ਗਾਂਧੀ ਜੀ ਦਾ ਨਾਮ ਆਇਆ ਪਿਆ, ਮਹਾਤਮਾ ਗਾਂਧੀ ਗ੍ਰਾਮੀਣ ਸਵਰਾਜ ਯੋਜਨਾ। ਫੋਕਸ ਟੋਟਲੀ, ਕੋਈ ਕਹਿੰਦਾ ਸੀ, ਮਹਾਤਮਾ ਗਾਂਧੀ ਕਹਿੰਦੇ ਸੀ ਹਿੰਦੁਸਤਾਨ ਗਾਂਵ ਮੇਂ ਬਸਤਾ ਹੈ ਤੇ ਲਘੂ ਉਦਯੋਗ ਤੇ ਹਥਕਰਘਾ ਇਹਦੇ ਉੱਤੇ ਕਰਨਾ ਚਾਹੀਦਾ। Total scheme is focused on that. ਤੇ ਜਿੱਥੇ ਪਿੰਡਾਂ ਦੀ ਗੱਲ ਕਰੀਏ ਸਾਹਿਬ, ਜਾਂ ਤਾਂ ਚੀਮਾ ਸਾਹਿਬ ਨੇ ਪੜ੍ਹਿਆ ਨਹੀਂ, ਬਾਕੀ ਤਾਂ ਕਾਂਗਰਸ ਵਾਲਿਆਂ ਦਾ ਮੈਂ ਕਹਾਂ ਕੀ ਹੈ, ਕਿਉਂਕਿ ਫਾਈਨਾਂਸ ਮਿਨਿਸਟਰ ਇਸ ਕੇ ਕਹਿ ਰਿਹਾ, ਭਗਵੰਤ ਮਾਨ ਜੀ ਨੂੰ ਟਾਈਮ ਟੂਮ ਹੀ ਨਹੀਂ ਮਿਲਦਾ, ਉਹਨਾਂ ਨੇ ਆਊਟਸੋਰਸ ਕਰ ਰੱਖੀ ਹੈ ਸਾਰੀ ਗਵਰਨਮੈਂਟ, ਉਹਨਾਂ ਨੇ ਸ਼ਾਇਦ ਪੜ੍ਹਿਆ ਨਹੀਂ। ਪੰਚਾਇਤਾਂ ਨੂੰ ਡਾਇਰੈਕਟ ਜਿਹੜਾ ਪੈਸੇ ਸੈਂਟਰਲ ਗਵਰਨਮੈਂਟ ਤੋਂ ਆਉਂਦੇ ਸਨ, ਪਿਛਲੇ ਸਾਲਾਂ ਦੇ ਅੰਦਰ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਈਆ ਪਿੰਡਾਂ ਨੂੰ ਡਾਇਰੈਕਟ ਪੰਚਾਇਤਾਂ ਨੂੰ ਕੇਂਦਰ ਸਰਕਾਰ ਨੇ ਭੇਜਿਆ। ਹੁਣ ਜਿਹੜਾ ਪ੍ਰੋਵਾਈਡ ਕੀਤਾ ਉਹਨਾਂ ਨੇ ਅਗਲੇ ਪੰਜ ਸਾਲਾਂ ਦੇ ਅੰਦਰ ਚਾਰ ਲੱਖ ਛੱਤੀ ਹਜ਼ਾਰ ਕਰੋੜ ਰੁਪਈਆ, ਦੋ ਲੱਖ ਕਰੋੜ ਰੁਪਈਆ ਪਿੰਡਾਂ ਦੇ ਵਾਸਤੇ ਡਾਇਰੈਕਟ ਪਿੰਡਾਂ ਨੂੰ ਜਾਊਗਾ, ਜਿਹਦੇ ਵਿੱਚ ਕੋਈ ਕਿਸੇ ਦੀ ਪੰਚਾਇਤੀ ਨਹੀਂ ਹੈ ਜਾਂ ਲੀਡਰ ਪੰਥੀ ਹੈ, ਜਿਹੜੇ ਵਿਚਾਲੇ ਆਪਦਾ ਟਾਂਕਾ ਲਾਉਣ ਵਾਲੇ ਲੀਡਰ ਹੈ, ਉਹ ਸਾਰੇ ਫਿਲਟਰ ਹੋਣਗੇ। ਡਾਇਰੈਕਟ ਪੈਸਾ ਦੋ ਲੱਖ ਕਰੋੜ ਰੁਪਏ ਸਾਹਿਬ, ਉਹ ਗਿਣਤੀ ਨਹੀਂ ਆਉਂਦੇ ਇਹਨਾਂ ਦੇ ਕਿਸੇ ਦੇ। ਕਿਸਾਨ ਨੂੰ ਕੁਛ ਨਹੀਂ ਦਿੱਤਾ। ਕਿਸਾਨ ਦਾ ਸਾਹਿਬ ਅੱਸੀ ਹਜ਼ਾਰ ਕਰੋੜ ਰੁਪਏ ਦੀ ਫਰਟੀਲਾਈਜ਼ਰ ਸਬਸਿਡੀ ਸੀਗੀ, ਹੁਣ ਵੱਧ ਕੇ ਇੱਕ ਲੱਖ ਸਤੱਤਰ ਹਜ਼ਾਰ ਤੋਂ ਇੱਕ ਛਿਹੱਤਰ ਇੱਕ ਲੱਖ ਛਿਹੱਤਰ ਹਜ਼ਾਰ ਕਰੋੜ ਪਹੁੰਚੀ ਖੜੀ ਹੈ। ਤੇ ਹੁਣ ਜਿਸ ਕਿਸਮ ਦੇ ਹਾਲਾਤ ਦੁਨੀਆ ਦੇ ਅੰਦਰ ਬਣ ਰਹੇ ਸਰ, ਉਹ ਅਜੇ ਪ੍ਰਾਈਸਿਸ ਵਧਣਗੇ। ਉਹਨੂੰ ਫਰੀਜ਼ ਕਰ ਰੱਖਿਆ ਪ੍ਰਾਈਸ ਨੂੰ ਵੀ ਕਿਸਾਨ ਨੂੰ ਤਾਂ ਉਹ ਛਪੰਜਾ ਸੌ ਰੁਪਏ ਜਾਂ ਜਿਹੜੀ ਨੀਮ ਕੋਟਿਡ ਹੈ ਛਪੰਜਾ ਸੌ, ਦੂਜੀ ਤਰਵੰਜਾ ਸੌ ਰੁਪਏ ਦੇ ਹਿਸਾਬ ਨਾਲ ਯੂਰੀਆ ਮਿਲੂਗੀ। ਆਪਣੀ ਕੰਜ਼ੰਪਸ਼ਨ ਸਾਰੇ ਹਿੰਦੁਸਤਾਨ 'ਚ ਖਾਦ ਦੀ ਸਾਰਿਆਂ ਨਾਲੋਂ ਜ਼ਿਆਦਾ ਹੈ। ਡਬਲ ਦਾ ਰਿਕਮੈਂਡਡ ਡੋਜ਼ ਜਿਹੜੀ ਹੈ ਯੂਰੀਆ ਜਿਹੜੀ ਹੈ, ਉਹ ਲੋਕ ਦੱਬੀ ਜਾਂਦੇ ਆ, ਫਸਲ ਦਾ ਨੁਕਸਾਨ, ਜ਼ਮੀਨ ਦਾ ਨੁਕਸਾਨ ਹੋ ਰਿਹਾ, ਉਹਦੀ ਆਰਗੈਨਿਕ ਪ੍ਰੋਡਕਸ਼ਨ ਵੈਲਿਊ ਖਤਮ ਹੁੰਦੀ ਜਾ ਰਹੀ ਹੈ, ਉਹਦਾ ਸਾਰਾ ਨੇਚਰ ਖਰਾਬ ਹੈ। ਉਹ ਉਸ ਐਗਰੀਕਲਚਰ ਦੀ ਗੱਲ ਕਿਸੇ ਨੂੰ ਪਤਾ ਨਹੀਂ। ਕਿਸਾਨ ਮਾਰਤਾ ਜੀ, ਕਿਸਾਨ ਮਾਰਤਾ। ਤੁਸੀਂ ਕਿਸਾਨ ਵਾਸਤੇ ਕਰਦੇ ਕੀ ਪਏ ਹੋ? ਮੇਰਾ ਸਵਾਲ ਇਹਨਾਂ ਨੂੰ ਹੈ ਸਾਹਿਬ, ਕਿਉਂ ਨਹੀਂ ਤੁਸੀਂ ਜਾ ਕੇ ਉੱਥੇ ਮੈਗਾ ਟੈਕਸਟਾਈਲ ਪਾਰਕ ਦੀ ਗੱਲ ਕਰਦੇ? ਤੁਸੀਂ ਬੱਚਿਆਂ ਨੂੰ ਲੈ ਕੇ ਹਰਮੰਦਰ ਸਾਹਿਬ ਜਾ ਵੜੇ, ਪੱਚੀ ਹਜ਼ਾਰ ਬੱਚਿਆਂ ਨੂੰ ਕਹਿੰਦੇ ਨਸ਼ਾ ਛੁਡਾਊਂਗਾ ਸਾਹਿਬ। ਨਸ਼ੇ ਕਿਉਂ ਲੋਕ ਲੱਗ ਰਹੇ ਹੈ, ਨੌਜਵਾਨ ਕਿਉਂ ਲੱਗ ਰਹੇ, ਰੋਜ਼ਗਾਰ ਨਹੀਂ ਮਿਲਦੇ ਸਾਹਿਬ। ਉਹਨਾਂ ਦੇ ਰੋਜ਼ਗਾਰ ਦਾ ਕੀ ਪ੍ਰਬੰਧ ਕਰੋਗੇ? ਮੇਰਾ ਸਵਾਲ ਹੈ, ਕਿਉਂਕਿ ਸੈਂਟਰਲ ਗਵਰਨਮੈਂਟ ਨੇ ਆ ਜਿਹੜੇ ਸਾਡੇ ਕੋਲ ਤਾਂ ਕੋਈ ਮੈਗਾ ਸਿਟੀ ਹੈ ਹੀ ਨਹੀਂ, ਸਾਡੇ ਕੋਲ ਤਾਂ tier two, tier two, three cities ਹੈਗੀਆਂ। ਉਹਨਾਂ ਸਿਟੀਜ਼ ਦੇ ਅੰਦਰ ਨਾਲ ਉਹਦੇ ਵਿੱਚ ਜਿਹੜੀ ਕੱਲ ਇਹਨਾਂ ਨੇ ਸ਼ਾਇਦ ਸੁਣਿਆ ਕਿ ਨਹੀਂ ਸੁਣਿਆ, ਕੋਈ ਸੁਣਦੇ ਤਾਂ ਹੈ ਨਹੀਂ, ਮਿਸਿਸ ਸੀਤਾਰਮਨ ਜੀ ਨੇ ਜਿਹੜੀ ਗੱਲ ਕਹੀ ਸੀ, ਅਸੀਂ tier two, tier three cities plus temple cities। ਮੇਰੇ ਖਿਆਲ ਹੈ ਹਰਮੰਦਰ ਸਾਹਿਬ ਤੋਂ ਵੱਡਾ ਦੁਨੀਆ ਮੇਰੇ ਖਿਆਲ ਆਪਣੇ ਤਾਂ ਇੱਥੇ ਕੋਈ ਹੈ ਨਹੀਂ, ਸਭ ਸਥਾਨ ਹੈ ਨਹੀਂ। ਉਹਦੇ ਵਿੱਚ ਇਕਨੋਮਿਕ ਜ਼ੋਨ ਜਿਹੜਾ ਹੈ, ਉਹਦੀ ਡਿਵੈਲਪਮੈਂਟ ਵਾਸਤੇ ਸਰਕਾਰ ਖੁੱਲੇ ਗੱਫੇ ਦੇਣ ਨੂੰ ਤਿਆਰ ਹੈ। ਤੁਸੀਂ ਉਹਦਾ ਕੋਈ ਰੋਡ ਮੈਪ ਤਿਆਰ ਕੀਤਾ ਹੈ ਸਭ, ਕੋਈ ਗੱਲ ਕੀਤੀ ਹੈ ਕਿਸੇ ਨਾਲ, ਤਾਂ ਕਿ ਉੱਥੇ ਉਸ ਗੁਰੂ ਨਗਰੀ ਦਾ ਉਹਦੇ ਵਿੱਚ ਉਹਦੇ ਇਨਫਰਾਸਟ੍ਰਕਚਰ ਡਿਵੈਲਪਮੈਂਟ, ਚਾਹੇ ਟੂਰਿਜ਼ਮ ਦੇ ਲਿਹਾਜ਼ ਨਾਲ, because ਅੱਜ ਸਾਰੀ ਦੁਨੀਆ ਆ ਕੇ ਮੱਥਾ ਟੇਕਦੀ ਹੈ। ਬਾਹਰ ਵਾਲੀ ਦੁਨੀਆ ਨੂੰ ਛੱਡੋ, ਫੋਰਨਰਸ ਨੂੰ, ਸਾਰਾ ਹਿੰਦੁਸਤਾਨ ਆ ਜਾ ਕੇ ਡੋਮੈਸਟਿਕ ਟਰੈਵਲ ਇੰਨਾ ਦਾ, ਜਿਹਦੇ ਵਾਸਤੇ ਉਹ ਮੈਂ ਮੇਰਾ ਸੁਪਨਾ ਹੈ ਸਾਹਿਬ, ਮੈਂ ਚਾਹੇ ਕੈਪਟਨ ਸਾਹਿਬ ਸੀਗੇ ਉਹਨਾਂ ਨੂੰ, ਚਾਹੇ ਪ੍ਰਧਾਨ ਮੰਤਰੀ ਮੋਦੀ ਨੂੰ, ਚਾਹੇ ਮੁੱਖ ਮੰਤਰੀ ਨੂੰ, ਮੈਂ ਇੱਕੋ ਕਿਹਾ ਵੀ ਆਹ ਜਿਹੜਾ ਸਾਡੀ ਗੁਰੂ ਨਗਰੀ ਹੈ, ਇਹਨੂੰ ਵਰਲਡ ਕਲਾਸ ਸਿਟੀ ਬਣਾਓ ਸਾਹਿਬ। ਆਹ ਜਿਹੜੇ ਆ ਪੀਸ ਮੀਲ ਜਿਹੜੇ ਆ ਜੀ, ਅਸੀਂ ਆਹ ਕਰਤਾ ਜੀ, ਉਹਨੂੰ ਉਹਨਾਂ ਨੇ ਕਹਿੰਦਾ ਜੀ ਅਸੀਂ ਇਹਨੂੰ ਉਹ ਕਹਿੰਦਾ ਇੱਕ ਰਿਲੀਜੀਅਸ ਸਿਟੀ ਅਨਾਉਂਸ ਕਰਤਾ। ਅਨਾਉਂਸਮੈਂਟਸ ਨਾਲ ਕੀ ਹੁੰਦਾ ਸਾਹਿਬ? ਅਨਾਉਂਸਮੈਂਟ ਤਾਂ ਤੁਸੀਂ ਰੋਜ਼ ਹੀ ਕੋਈ ਨਾ ਕੋਈ ਕ੍ਰਾਂਤੀ ਲਈ ਆਈ ਖੜੇ ਹੋ। ਤੁਸੀਂ ਕੀਤਾ ਕੀ ਹੈ ਉਸ ਉਸ ਗੁਰੂ ਨਗਰੀ ਵਾਸਤੇ, ਕੀਤਾ ਕੀ ਹੈ? ਉਹਦਾ ਕਿਸੇ ਕੋਲ ਕੋਈ ਜਵਾਬ ਹੈ ਨਹੀਂ ਸਾਹਿਬ। ਸਿਰਫ ਤੇ ਸਿਰਫ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਸਿਰਫ ਨਿਖੇਧੀ ਕਰਨ ਵਾਸਤੇ ਨਹੀਂ ਆ, ਤੁਸੀਂ ਹੌਸਲਾ ਕਰੋ।
ਪੰਜਾਬ ਦਾ ਕੋਈ ਰੋਡ ਮੈਪ? ਹੁਣ ਤਾਂ ਜ਼ਿਆਦਾ ਸਮਾਂ ਤੁਹਾਡੇ ਕੋਲ ਹੈ ਨਹੀਂ, ਛੇ ਮਹੀਨੇ ਜਾਂਦੇ ਜਾਂਦੇ, ਹੁਣ ਵੀ ਕੁਛ ਨਾ ਕੁਛ ਕਰਕੇ ਜਾਓ। ਜਿਹੜੇ ਆ ਜਿਹੜੀ ਮੈਡੀਕਲ ਆ ਤੁਸੀਂ ਕ੍ਰਾਂਤੀ ਲੈ ਕੇ ਆ ਰਹੇ ਹੋ, ਅਸੀਂ ਮੈਡੀਕਲ ਕ੍ਰਾਂਤੀ ਲਿਆਤੀ ਜੀ। ਆ ਹਰੇਕ ਡਿਸਟ੍ਰਿਕਟ ਦਾ ਜਿਹੜਾ ਡਿਸਟ੍ਰਿਕਟ ਹਸਪੀਟਲ ਹੈ, ਸਾਰੇ ਦੇਸ਼ ਦੇ ਅੰਦਰ ਹਰੇਕ ਡਿਸਟ੍ਰਿਕਟ ਦੇ ਅੰਦਰ ਹਸਪੀਟਲ ਜਿਹੜੇ ਹੈ, ਡਿਸਟ੍ਰਿਕਟ ਹਸਪੀਟਲਸ ਹੈ, ਉਹਨਾਂ ਨੂੰ ਅਪਗ੍ਰੇਡ ਕਰਨ ਵਾਸਤੇ ਬਜਟ ਦੇ ਵਿੱਚ ਪ੍ਰੋਵਾਈਡ ਫॉर ਕੀਤਾ ਗਿਆ। ਨਾਲ ਦੀ ਨਾਲ ਆ ਜਿਹੜੇ ਆ ਤੁਹਾਡਾ ਆਪਣਾ ਵਜਨ ਘਟੂਗਾ, ਜਿਹੜੇ ਕਹਿੰਦੇ ਅਸੀਂ ਇੰਸ਼ੋਰ ਕਰਾਤਾ, ਮੈਡੀਕਲ ਇੰਸ਼ੋਰੈਂਸ ਕਰਾਤਾ, ਹੈਲਥ ਇੰਸ਼ੋਰੈਂਸ ਜਿਹੜਾ ਹੈ, ਉਹਦੇ ਵਿੱਚ ਫਾਰਮਾ ਦੇ ਉੱਤੇ ਸਭ ਤੋਂ ਜ਼ਿਆਦਾ ਮੇਨ ਫੋਕਸ ਸੀਗਾ ਵੀ ਮੇਨ ਫਾਰਮਾ ਰੈਵੋਲੂਸ਼ਨ ਜਿਹੜੀ ਲੈ ਕੇ ਆ ਰਹੇ ਹਾਂ ਵੀ ਮੇਜਰ ਫਾਰਮਾ ਡਿਵੈਲਪਮੈਂਟ ਤੇ ਜਿਹੜੀ ਕੈਂਸਰ ਦੀ ਦਵਾਈਆਂ ਜਿਹੜੀਆਂ ਬਾਹਰੋਂ ਆ ਰਹੀਆਂ, ਖਾਸ ਕਰਕੇ ਮਾਲਵਾ ਏਰੀਆ 'ਚ ਜਿਹੜਾ ਕੈਂਸਰ ਦਾ ਮਸਲਾ ਹੈ, ਉਹਦੇ ਵਿੱਚ ਸਸਤੇ ਦਿਨਾਂ ਤੋਂ ਬਿਨਾਂ ਕਸਟਮ ਡਿਊਟੀ ਦੇ ਜਿਹੜੇ ਉਹਨਾਂ ਦੇ ਆਣਗੇ, ਉਹਦੇ ਕਰਕੇ ਗਰੀਬਾਂ ਨੂੰ ਫਾਇਦਾ ਹੈ। ਜੇ ਸਰਕਾਰ ਮੁਫਤ ਇਲਾਜ ਕਰਾ ਰਹੀ ਹੈ ਤਾਂ ਸਰਕਾਰ ਨੂੰ ਫਾਇਦਾ, ਉਹ ਤਾਂ ਓਨਾ ਹੀ ਖਰਚਾ ਘਟੂਗਾ ਇਹਨਾਂ ਦਵਾਈਆਂ ਦੇ ਨਾਲ। ਸੋ ਕਿਸੇ ਗੱਲ ਤੇ ਨਾ ਕਿ ਬੱਚਿਆਂ ਦੀ ਗੱਲ ਕਰਦੇ ਆ, ਬੱਚਿਆਂ ਵਾਸਤੇ ਹਰੇਕ ਡਿਸਟ੍ਰਿਕਟ ਦੇ ਅੰਦਰ, ਦੇਸ਼ ਦੇ ਹਰੇਕ ਡਿਸਟ੍ਰਿਕਟ ਦੇ ਅੰਦਰ ਉਹਨਾਂ ਨੇ ਕਿਹਾ ਵੀ ਅਸੀਂ ਬੱਚਿਆਂ ਵਾਸਤੇ ਹੋਸਟਲ ਖੋਲਾਂਗੇ, ਕਿਉਂਕਿ ਕੋਈ ਪਰਿਵਾਰ ਅੱਜ ਦੇ ਦਿਨ ਖਾਸ ਤੌਰ ਤੇ ਪੰਜਾਬ 'ਚ ਤਾਂ ਮੁੰਡਿਆਂ ਨੂੰ ਨਹੀਂ ਭੇਜਦੇ, ਪਤਾ ਨਹੀਂ ਸ਼ਾਮ ਨੂੰ ਮੁੜ ਕੇ ਆਣਗੇ ਕਿ ਨਹੀਂ ਆਣਗੇ, ਨਸ਼ੇ ਦੀ ਲਤ 'ਚ ਨਾ ਲੱਗ ਜਾਣ। ਤੇ ਉਹਨਾਂ ਬੱਚਿਆਂ ਵਾਸਤੇ ਹੋਸਟਲ ਬਣੂਗਾ which will be provided for. ਅਗਰ ਕੁਝ ਬਣਾ ਰਹੇ ਉਹਦੇ 'ਚ ਕੋਈ ਨੁਕਸਾਨ ਹੋ ਰਿਹਾ ਰਨਿੰਗ ਦੇ ਕਾਸਟ ਦੇ ਵਿੱਚ, viability gap funding central government ਕਰੂਗੀ। ਉਹਦੇ ਵਾਸਤੇ ਕੈਪੀਟਲ ਇਨਵੈਸਟਮੈਂਟ ਦੀ ਲੋੜ ਹੈ, ਉਹ ਸੈਂਟਰਲ ਗਵਰਨਮੈਂਟ ਕਰੂਗੀ। ਤੁਸੀਂ ਕੋਈ ਕੰਮ ਤਾਂ ਕਰੋ। ਉਹਨਾਂ ਨੇ ਨਹੀਂ ਕੀਤਾ, ਤੁਸੀਂ ਕੀ ਕੀਤਾ ਹੈ? ਭਗਵੰਤ ਮਾਨ ਜੀ, ਮੈਨੂੰ ਆਹ ਦੱਸੋ। ਚੀਮਾ ਸਾਹਿਬ, ਤੁਸੀਂ ਪੰਜਾਬ ਵਾਸਤੇ ਕਰ ਕੀ ਰਹੇ ਹੋ? ਸਿਰਫ ਰੰਗ ਸਕੂਲਾਂ ਤੇ ਪੋਤਣ ਨਾਲ ਨਹੀਂ ਗੱਲ ਬਣਨੀ ਤੁਹਾਡੀ। ਤੁਹਾਡੇ ਜਿਹੜਾ ਪੰਜਾਬ ਨੂੰ ਖੋਖਲਾ ਕਰੀ ਜਾਂਦੇ ਹੋ, ਜਿਸ ਤਰ੍ਹਾਂ ਆਪਣੇ ਵਿਆਹ ਸ਼ਾਦੀਆਂ 'ਚ ਕੀ ਹੁੰਦਾ ਜੀ, ਆ ਮੈਰਿਜ ਹਾਲ ਬੁੱਕ ਕਰਾ ਲਓ ਜੀ, ਕਰਜ਼ਾ ਚੱਕ ਕੇ ਉੱਥੇ ਪੱਚੀ ਤੀਹ ਲੱਖ ਰੁਪਏ ਫੂਕ ਆਣਗੇ ਮੈਰਿਜ ਪੈਲੇਸ ਦੇ ਅੰਦਰ, ਤੇ ਬਾਅਦ 'ਚ ਸਾਰੀ ਉਮਰ ਉਸ ਕਰਜ਼ੇ ਕਰਕੇ ਬਾਅਦ 'ਚ ਪਤਾ ਲੱਗਦਾ ਕੋਈ ਸੁਸਾਈਡ ਹੋ ਰਹੀ ਹੈ, ਕੋਈ ਹੋਰ ਕਿਸੇ ਘਰ 'ਚ ਪਰੇਸ਼ਾਨੀਆਂ ਪੈ ਰਹੀਆਂ। ਉਸ ਤਰ੍ਹਾਂ ਬਜਟ ਨਹੀਂ ਹੁੰਦਾ ਸਾਹਿਬ। ਆਹ ਬਜਟ ਹੈ ਦੇਸ਼ ਦੇ ਬੱਚਿਆਂ ਦੀ ਤਰੱਕੀ ਵਾਸਤੇ, ਜਿਹਦੇ ਵਿੱਚ ਪੰਜਾਬ ਇੱਕ ਬਹੁਤ ਵੱਡਾ ਹਿੱਸਾ ਹੈ। ਤੇ ਮੈਂ ਬੜੇ ਅੱਜ ਇਸ ਦਾਅਵੇ ਨਾਲ, ਕਿਉਂਕਿ ਮੈਨੂੰ ਪਤਾ ਹੈ ਵੀ ਹੁਣ ਉਹਨਾਂ ਨੇ, ਇਸ ਸਰਕਾਰ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਰੱਖੀ ਹੈ, ਮੇਰਾ ਜਿਹੜਾ ਸਵਾਲ ਹੈ ਚੀਮਾ ਸਾਹਿਬ ਨੂੰ, ਚੀਮਾ ਸਾਹਿਬ, ਆਹ ਜਿਹੜਾ ਵਿਕਸਿਤ ਭਾਰਤ ਦੀ ਗੱਲ ਕਰਕੇ ਗਏ ਹੈ, ਉਹ ਵਿਕਸਿਤ ਭਾਰਤ ਜੋ ਸਭ ਦੇ ਛੋਟ ਬੜੋ ਸਭ ਸਮ ਰਹੇ, ਉਹਦੇ ਵਾਸਤੇ ਆ ਨੀਂਹ ਪੱਥਰ ਰੱਖਿਆ ਗਿਆ ਤੇ ਉਸ ਡਿਵੈਲਪਡ ਇੰਡੀਆ ਇਕਨੋਮਿਕਲੀ ਸਟਰੋਂਗ, ਕਿਉਂਕਿ ਆ ਜਿਹੜਾ ਫਰਕ ਹੈ ਨਾ ਸਾਹਿਬ, ਗੱਲਾਂ ਨਾਲ ਨਹੀਂ ਨਿਬੜਨਾ। ਉਹ ਤਾਂ ਭਾਵਨਾਤਮਕ ਤੌਰ ਤੇ ਤਾਂ ਮੋਦੀ ਸਾਹਿਬ ਕੱਲ ਇੱਕ ਇਹੋ ਜਿਹੇ ਵਰਗ ਨੂੰ ਜਿਹਨੂੰ ਲੋਕਾਂ ਨੇ ਦੁਤਕਾਰ ਦਿੱਤਾ, ਜਿਹਨੂੰ ਕਾਂਗਰਸ ਪਾਰਟੀ ਕਹਿੰਦੀ ਹੈ ਤਾਂ ਸਾਡੀ ਗਲਤੀ ਹੈ, ਅਸੀਂ ਇਹਨਾਂ ਚੋਂ ਕੋਈ ਬੰਦੇ ਨੂੰ ਚੀਫ ਮਿਨਿਸਟਰ ਬਣਾਤਾ ਹੈ, ਜਿਨ੍ਹਾਂ ਚੋਂ ਬੂ ਆਉਣ ਲੱਗੀ ਕਾਂਗਰਸ ਨੂੰ।
ਪ੍ਰਧਾਨ ਮੰਤਰੀ ਮੋਦੀ ਜੀ ਨੇ ਉਹਨਾਂ ਨੂੰ ਬਣਦਾ ਆਦਰ ਸਤਿਕਾਰ ਦਿੱਤਾ, ਉਹਨਾਂ ਨੂੰ ਆਪਣੇ ਗਲੇ ਨਾਲ ਲਾਇਆ। ਉਹਨਾਂ ਨੇ ਇੱਕ ਗੱਲ ਪ੍ਰੂਵ ਕਰਤੀ ਵੀ ਉਹਨਾਂ ਦਾ ਜਿਹੜੀ ਇਹ ਛਾਤੀ ਇਕੱਲੇ ਛੱਪਨ ਇੰਚ ਦੀ ਨਹੀਂ, ਉਹਨਾਂ ਦਾ ਦਿਲ ਇਸ ਤੋਂ ਵੀ ਵੱਡਾ ਹੈ, ਪਰ ਉਸ ਤੋਂ ਵੀ ਜ਼ਿਆਦਾ, ਕਿਉਂਕਿ ਆਹ ਜਿਹੜੀ ਆਪਸ ਵਿੱਚ ਅਸਮਾਨਤਾ ਹੈ, ਜਿਹੜੀ ਇਨਇਕੁਐਲਿਟੀ ਹੈ, ਆਹ ਜਿਹੜੀ ਬਰਾਬਰੀ ਨਹੀਂ ਗਰੀਬ ਅਮੀਰ ਦੇ ਵਿੱਚ, ਉੱਚ ਨੀਚ ਵਾਲਾ ਜਿਹੜਾ ਫਰਕ ਪਾਈ ਬੈਠਾ ਹੈ, ਤੇ only key to this is ਉਹਨਾਂ ਦੀ ਇਕਨੋਮਿਕ, ਆਰਥਿਕ, ਉਹਨਾਂ ਦੀ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਉਸ ਮਜ਼ਬੂਤੀ ਵਾਸਤੇ ਆਹ ਬਜਟ ਦਾ ਫੋਕਸ ਹੈ ਸਾਹਿਬ। ਉਹਦੇ ਵਿੱਚ ਤੁਹਾਡਾ ਕੀ ਯੋਗਦਾਨ ਹੈ, ਉਹ ਚੀਮਾ ਸਾਹਿਬ ਦੱਸਣ। ਨੁਕਤਾ ਚੀਨੀ ਤਾਂ ਸਾਰੇ ਕਰ ਸਕਦੇ, ਨੁਕਤਾ ਚੀਨੀ ਤਾਂ ਮੈਂ ਤੁਹਾਨੂੰ ਦਿਖਾ ਦੂੰਗਾ, ਤਾਜ ਮਹਿਲ 'ਚ ਨੁਕਸ ਕੱਢਣ ਵਾਲੇ ਮਿਲ ਜਾਣਗੇ ਜੀ, ਇਹਦਾ ਐਂਗਲ ਠੀਕ ਨਹੀਂ ਜੀ, ਇਹਦਾ ਰੰਗ ਪੂਰਾ ਵਾਈਟ ਹੈ ਨਹੀਂ ਜੀ। It's always very easy to criticize sir. I'm saying ਤੁਸੀਂ ਪੋਜ਼ਿਟਿਵ ਗੱਲ ਕਰੋ। ਤੁਸੀਂ ਆ ਯੂਨੀਵਰਸਿਟੀ ਚੱਕ ਲਓ, ਐਗਰੀਕਲਚਰ ਹਾਰਟੀਕਲਚਰ ਯੂਨੀਵਰਸਿਟੀ ਆਹ ਚਾਲੂ ਕਰ ਲਓ, ਮੈਗਾ ਪਾਰਕ ਦੀ ਗੱਲ ਕਰੋ। ਮੈਨੂੰ ਤਾਂ ਲੱਗਦਾ ਤੁਹਾਨੂੰ ਕੋਈ ਲੋੜ ਹੀ ਨਹੀਂ ਪੈਣੀ ਕਿਸੇ ਬੰਦੇ ਦੀ, ਤੁਸੀਂ ਆਪ ਜਾਓ ਫਾਈਲ ਲੈ ਕੇ। ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ ਤੋਂ ਡਰੋ ਨਾ, ਨਾ ਹੀ ਮੋਦੀ ਸਾਹਿਬ ਤੋਂ ਡਰੋ, ਕਿਸੇ ਨੇ ਤੁਹਾਨੂੰ ਕੁਝ ਨਹੀਂ ਕਹਿਣਾ। ਤੁਸੀਂ ਲੈ ਕੇ ਜਾਓ, ਕੰਮ ਲੈ ਕੇ ਜਾਓ, ਉਹਨੂੰ ਪਰਸੂ ਕਰੋ, ਬਿਲਕੁਲ ਹੋਊਗਾ ਸਾਹਿਬ। ਪਰ ਇਹਨਾਂ 'ਚ I think ਨਾ ਤਾਂ ਕੇਜਰੀਵਾਲ ਸਾਹਿਬ ਨੇ ਇਹਨਾਂ ਨੂੰ ਕਰਨ ਦੇਣਾ, ਨਾ ਇਹਨਾਂ ਕੋਲ ਆ ਹਿੰਮਤ ਹੈ ਵੀ ਇਹ ਜਾ ਕੇ ਪੰਜਾਬ ਦੀ ਗੱਲ ਕਰਨ। ਸਿਰਫ ਤੇ ਸਿਰਫ ਕ੍ਰਿਟਿਸਿਜ਼ਮ ਨਾਲ ਪੰਜਾਬ ਨਹੀਂ ਅੱਗੇ, ਬਹੁਤ ਕ੍ਰਿਟਿਸਿਜ਼ਮ ਹੋ ਗਿਆ। ਕੰਸਟਰਕਟਿਵ ਗੱਲ ਕਰੋ। ਆ ਜਿਹੜੀ ਹੈ, ਨਹੀਂ ਤਾਂ ਆਹ ਇਨਸ਼ੋਰ ਕੌਣ ਕਰੂਗਾ ਸਾਹਿਬ? ਪੰਜਾਬ ਦਾ ਯੋਗਦਾਨ ਵੀਹ ਸੌ ਸੰਤਾਲੀ ਵਾਲੇ ਹਿੰਦੁਸਤਾਨ ਦੇ ਅੰਦਰ ਹੋਏ, ਉਹ ਮੈਨੂੰ ਲੱਗਦਾ ਬੀਜੇਪੀ ਨੂੰ ਆ ਕੇ ਕਰਨਾ ਪਊਗਾ। ਉਸ ਦਿਸ਼ਾ 'ਚ ਆ ਕਦਮ ਉਠਾਇਆ ਹੈ। ਪੰਜਾਬ ਦਾ ਯੋਗਦਾਨ ਉਸ 'ਚ ਰਵੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਸਥਾਪਿਤ ਕਰਨਗੇ, ਕਿਉਂਕਿ ਕੋਈ ਇੰਡਸਟਰੀ ਸਭ ਕਿੰਨੇ ਸਪੋਰਟ ਦੇ ਦੇਣ ਕੇਂਦਰ ਸਰਕਾਰ, ਕਿੰਨਾ ਇਨਸੈਂਟਿਵ ਦੇ ਦੇ, ਇੱਥੇ ਕਿਸੇ ਨੇ ਬਾਹਰੋਂ ਆ ਕੇ ਉਦੋਂ ਤਾਈਂ ਨਹੀਂ ਆਣਾ ਜਦੋਂ ਤਾਈਂ ਇੱਥੇ ਲਾਅ ਐਂਡ ਆਰਡਰ the position ਨਹੀਂ ਸੁਧਰਦੀ। ਇੱਥੇ ਦੇ ਜਿਹੜੇ ਬੇਸਿਕ ਫੰਡਾਮੈਂਟਲ ਇਸ਼ੂਜ਼ ਹੈ ਨਸ਼ੇ ਵਾਲੇ ਨੂੰ ਦੂਰ ਕਰਨ ਵਾਸਤੇ, ਉਹ ਇਹਨਾਂ ਕੈਚ ਇਕੱਈ ਵਾਲੀ ਸਿਚੁਏਸ਼ਨ ਹੈ। ਕੌਣ ਨਸ਼ਾ ਪਹਿਲਾਂ ਖਤਮ ਹੋਊਗਾ ਕਿ ਬੇਰੋਜ਼ਗਾਰੀ ਪਹਿਲਾਂ ਖਤਮ ਹੋਊਗੀ, ਇਹ ਦੋਨੋਂ ਇੱਕ ਦੂਜੇ ਦੇ ਯਾਰ ਕਰੀ ਜਾਂਦੇ ਆ। ਪਰ ਇੱਕ ਸਟਰੋਂਗ ਲੀਡਰਸ਼ਿਪ ਦੀ ਕਮੀ ਹੈ, ਉਹ ਬੀਜੇਪੀ ਪ੍ਰੋਵਾਈਡ ਕਰੂਗੀ। ਇਸੇ ਕਰਕੇ ਮੈਨੂੰ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਆ ਤਕਲੀਫ ਦੇਣੀ ਪਈ। ਸਾਰੇ ਦਾ ਸਾਰਾ ਇਸ ਬਜਟ ਦੇ ਵਿੱਚ ਕੀਤਾ ਗਿਆ, ਇਹਨਾਂ ਨੂੰ ਸਮਝਾਉਣ ਵਾਸਤੇ ਆ ਮੈਨੂੰ ਆਣ ਇੱਥੇ ਕਰਨਾ
ਸਰ, ਇੰਡੀਆ ਯੂਰਪ ਦੇ ਵਪਾਰ ਦੀ ਗੱਲ ਹੋਈ, ਸਿਲਕ ਰੂਟ ਦੇ ਜ਼ਰੀਏ ਸਭ ਤੋਂ ਬੈਸਟ ਵਪਾਰ ਯੂਰਪ ਨਾਲ ਹੋ ਸਕਦਾ। ਤੁਸੀਂ ਇਸ ਚੀਜ਼ ਦੀ ਹਾਮੀ ਭਰਦੇ ਹੋ?
ਸਭ। ਮੈਂ ਤਾਂ ਤੁਸੀਂ ਕਹੋਗੇ ਵੀ ਤੁਸੀਂ ਤਾਂ ਬੀਜੇਪੀ ਦੇ ਪਲੇਟਫਾਰਮ ਤੇ ਬੈਠੇ, ਤੁਸੀਂ ਕਹੋਗੇ। ਪਰਸੋਂ ਉਹਨਾਂ ਦਾ ਬਾਜਵਾ ਬਾਜਵਾ ਸਾਹਿਬ ਦਾ ਲੈਟਰ ਪੜ੍ਹਿਆ ਤੁਸੀਂ, ਜਿਹੜਾ ਪ੍ਰਧਾਨ ਮੰਤਰੀ ਨੂੰ ਲਿਖ ਚਿੱਠੀਆਂ ਪਾਈਆਂ, ਸਾਹਿਬਾ ਜੱਟੀ ਨੇ ਲਿਖ ਮਿਰਜ਼ੇ ਨੂੰ ਛੱਡਦੀਆਂ।
ਬੈਠੇ ਤਾਂ ਚਲੋ ਉੱਥੇ ਜੀ ਜੀ।
ਦੋ ਆਈਆਂ ਉਦੋਂ ਚਿੱਠੀਆਂ ਸਾਹਿਬ, ਨਹੀਂ ਨਹੀਂ ਦੋ ਚਿੱਠੀਆਂ ਆਈਆਂ। ਇੱਕ ਚਿੱਠੀ ਖਹਿਰਾ ਸਾਹਿਬ ਦੀ ਗਈ ਹੈ, ਤੁਸੀਂ ਦੇਖਦੇ ਨਹੀਂ ਕਿਉਂਕਿ ਉਹ ਖਬਰ ਛੋਟੀ ਜਿਹੀ ਲੱਗ ਜਾਂਦੀ ਹੈ, ਕੋਈ ਉਸ ਦਾ ਮਸਾਲਾ ਨਹੀਂ ਹੁੰਦਾ। ਬਟ I I think ਪਰਸੋਂ ਬਾਜਵਾ ਸਾਹਿਬ ਦਾ ਬਿਆਨ ਕੁਝ ਹੋਰ ਸੀਗਾ, ਅੱਜ ਬਾਜਵਾ ਸਾਹਿਬ ਦਾ ਬਿਆਨ ਕੁਝ ਹੋਰ ਹੈ ਵੀ ਆ ਡਿਵੈਲਪਮੈਂਟ ਜਿਹੜੀ ਹੈ is always expected, it never arrives. ਸੋ ਉਹਨਾਂ ਦਾ ਧਿਆਨ ਮੇਰੇ ਕੋਲ ਕੁਰਸੀ ਕੰਨੀ ਜ਼ਿਆਦਾ ਸੀ ਵੀ ਉਹ ਪ੍ਰੋਮਿਸਡ ਕੁਰਸੀ ਮਿਲਦੀ ਹੈ ਕਿ ਨਹੀਂ ਮਿਲਦੀ, ਗਾਂਹ ਗਾਂਹ ਤੁਰੀ ਜਾਂਦੀ ਹੈ। ਉਹਨਾਂ ਨੇ ਖੁਦ ਕਿਹਾ ਵੀ ਆਹ ਜਿਹੜਾ ਸਮਝੌਤਾ ਹੋਇਆ ਹੈ, ਪ੍ਰਧਾਨ ਮੰਤਰੀ ਖੁਦ ਕਹਿ ਕੇ ਗਏ ਸਰ, ਉਹਦੇ ਵਿੱਚ ਲੁਧਿਆਣਾ ਵੀ ਬੈਨੀਫਿਟ ਕਰੂਗਾ ਸਰ, ਉਹਦੇ ਵਿੱਚ ਅੰਮ੍ਰਿਤਸਰ ਵੀ ਬੈਨੀਫਿਟ ਕਰੂਗਾ, ਉਸ ਵਿੱਚ ਜਲੰਧਰ ਵੀ। ਐਵਰੀ ਆ ਜਿਹੜੀ ਹੈ ਹੁਸ਼ਿਆਰਪੁਰ ਦਾ ਨਾਂ ਉਹਨਾਂ ਨੇ ਕਿਉਂ ਲਿਆ ਸਾਹਿਬ? ਪ੍ਰਧਾਨ ਮੰਤਰੀ ਮੋਦੀ ਜੀ ਨੇ ਇਹ ਭੁੱਲ ਗਏ ਸਾਹਿਬ, ਕੋਈ ਨਾਂ ਨਹੀਂ ਲੈਂਦਾ ਹੁਸ਼ਿਆਰਪੁਰ ਦਾ, ਕਿਸੇ ਨੇ ਸਾਂਭਿਆ ਹੀ ਨਹੀਂ ਹੁਸ਼ਿਆਰਪੁਰ ਨੂੰ। ਆਏ ਸਮੇਂ ਹੁਸ਼ਿਆਰਪੁਰ ਐਜੂਕੇਸ਼ਨ ਦਾ ਹੱਬ ਸੀਗਾ ਸਾਹਿਬ, ਐਜੂਕੇਸ਼ਨ ਦਾ ਹੱਬ ਸੀਗਾ। ਇੱਥੇ ਆ ਕੇ ਸਾਰਾ ਕੁਝ ਇੱਥੋਂ ਵੱਡੇ ਵੱਡੇ ਜਿਹੜੇ ਲੀਡਰ ਹੈ, ਡਾਕਟਰ ਮਨਮੋਹਨ ਸਿੰਘ ਉੱਥੋਂ ਨਿਕਲ ਕੇ ਗਏ ਸਾਹਿਬ।
ਸਿਲਕ ਰੂਟ ਤੇ ਕੀ ਠੀਕ ਹੈ ਤੁਹਾਡਾ ਜੀ?
ਪਰ
ਸਿਲਕ ਰੂਟ ਦੀ ਨਹੀਂ ਸਾਹਿਬ, ਮੇਰਾ ਮਕਸਦ ਹੈ ਮੈਂ ਪੰਜਾਬ ਦੀ ਗੱਲ ਕਰਦਾ ਸਾਹਿਬ, ਪੰਜਾਬ ਦਾ ਯੋਗਦਾਨ
ਜਾਖੜ ਸਾਹਿਬ,
ਸਰ, ਪੰਜਾਬ ਦੀ ਗੱਲ ਹੈ ਜੀ, ਸਿਲਕ ਰੂਟ ਦੇ ਖੁੱਲ੍ਹਣ ਨਾਲ ਤੁਹਾਨੂੰ ਨਹੀਂ ਲੱਗਦਾ ਪੰਜਾਬ ਦਾ ਵਿਕਾਸ
ਈਯੂ ਵਾਲੇ ਸਮਝੌਤੇ ਬਿਲਕੁਲ
ਬਾਰਡਰ ਕਦੋਂ
ਹੋਊ?
ਹੈ ਸਾਹਿਬ। ਮੈਂ ਤਾਂ ਕਹਿੰਦਾ ਸਾਰੇ ਸਾਰੇ ਰੂਟ ਖੁੱਲਣਗੇ ਸਾਹਿਬ।
ਜਾਖੜ ਸਾਹਿਬ,
ਰੂਟ ਇਵੈਂਚੁਅਲੀ ਆ ਜਿਹੜੀ ਅੱਜ ਦੇ ਦਿਨ ਡਿਪਲੋਮੇਸੀ ਜਾਂ ਜੋ ਕੁਝ ਵਰਲਡ ਦੇ ਤੁਸੀਂ ਉਸ ਪਾਸੇ ਲੈ ਕੇ ਤੁਰੇ ਜਾਂਦੇ ਹੋ ਡਿਪਲੋਮੇਸੀ ਵਾਲੀ ਸਾਈਡ ਤੇ, ਲੋਕ ਇਸ ਗੱਲ ਨੂੰ ਸੁਣਨਾ ਨਹੀਂ ਚਾਹੁੰਦੇ। ਜਿਸ ਕਿਸਮ ਦੀ ਹਫੜਾ ਤਫੜੀ ਮਚੀ ਹੋਈ ਹੈ ਨਾ ਸਾਹਿਬ, ਜੇ ਈਯੂ ਲੀਡਰਸ਼ਿਪ ਤਿੰਨੋਂ ਆਏ ਬੈਠੇ ਸੀ ਇੱਥੇ, Chairman of E U, chairman of E U Council ਤੇ ਉਹਨਾਂ ਦੀ ਉਹ ਕਲਾ ਜਿਹੜੀ ਹੈ ਮੈਡਮ ਕਾਮਰਸ ਵਾਲੀ, ਉਹ ਸਾਰੇ ਇੱਥੇ ਆਏ ਬੈਠੇ ਸੀ। ਕੋਈ ਹਿੰਦੁਸਤਾਨ ਬਦਲ ਗਿਆ ਦੋ ਦਿਨ 'ਚ? ਵਕਤ ਪਿਆ, ਅਮਰੀਕਾ ਨੇ ਵਕਤ ਪਾ ਰੱਖਿਆ, ਉਹ ਇੱਥੇ ਆ ਕੇ ਝਾਕਦੇ ਫਿਰਦੇ ਆ। ਲੋਕ ਤਾਂ ਹਿੰਦੁਸਤਾਨ ਕੰਨੀ ਦੇਖ ਰਹੇ ਹੈ, ਸਾਡੇ ਵਾਲਿਆਂ ਨੂੰ ਨਹੀਂ ਦਿਸਦਾ ਵੀ ਹਿੰਦੁਸਤਾਨ ਕਿੱਥੇ
ਜਾਖੜ ਸਾਹਿਬ, ਲੀਪਾ
ਲੇਕਿਨ ਜਾਖੜ
ਤੁਰੇ ਜਾਂਦੇ।
ਪੋਚੀ ਦੀ ਗੱਲ ਕੀਤੀ ਹੈ, ਆਮ ਆਦਮੀ ਪਾਰਟੀ ਆਪਣੇ ਰੰਗ ਦੇ ਨਾਲ ਸਕੂਲਾਂ ਰੰਗਣ ਜਾ ਰਹੀ ਹੈ, ਉਹ ਕਿਵੇਂ?
ਸਾਹਿਬ
ਮੈਂ ਕਹਿੰਦਾ ਜੀ ਡਿਵੈਲਪਮੈਂਟ ਰੰਗ ਨਾਲ ਨਹੀਂ ਹੋਣੀ ਸਾਹਿਬ, ਆਹ ਰੰਗ ਤਾਂ ਉਤਰ ਜਾਣਾ, ਬਿਲਡਿੰਗ ਢਹਿਣ ਵਾਲੀ ਪਈ ਹੈ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਸਾਹਿਬ, ਇਹਦੇ ਨਾਲ ਉਹਨਾਂ ਦੀ ਚੋਰੀ ਪਕੜੀ ਜਾਂਦੀ ਹੈ। ਹੜ੍ਹ ਆਇਆ, ਉਹਦੇ ਵਿੱਚ ਇਹ ਭਗਵੰਤ ਮਾਨ ਜੀ ਕਹਿ ਰਹੇ ਸੀ ਪੰਜ ਹਜ਼ਾਰ ਸਕੂਲਾਂ ਦੀ ਬਿਲਡਿੰਗ ਢਹਿ ਗਈਆਂ। ਉਹ ਪਹਿਲਾਂ ਮੈਨੂੰ ਤਾਂ ਲਿਸਟ ਤਾਂ ਦੇਣ ਵੀ ਕਿਹੜੇ ਢਹੇ ਸੀ, ਕਦੋਂ ਤੁਸੀਂ ਰਿਪੇਅਰ ਕਰਾ ਲਏ, ਕਿਹੜੇ ਤੇ ਰੰਗ ਕਰਾਉਣ ਲੱਗੇ ਹੋ, ਉਹ ਖੰਡਰਾਂ ਦੇ ਉੱਤੇ ਰੰਗ ਕਰਾਉਣ ਲੱਗੇ ਹੋ, ਕਿਹੜੇ ਰੰਗ ਕਰਕੇ ਰੈਵੋਲੂਸ਼ਨ ਆ ਜਾਊਗਾ? ਬੱਚੇ ਉਸ ਰੰਗ 'ਚ, ਪੁਰਾਣੇ ਰੰਗ 'ਚ ਪੜ੍ਹ ਨਹੀਂ ਸਕਦੇ। ਦੇਖੋ, ਲੋਕਾਂ ਨੂੰ ਬੇਵਕੂਫ ਬਣਾਉਣਾ, ਮੈਂ ਕਿਹਾ ਲੀਪਾ ਪੋਤੀ ਵਾਲਾ ਬਜਟ ਨਹੀਂ ਸਾਹਿਬ, ਲੀਪਾ ਪੋਤੀ ਇਹਨਾਂ ਕੋਲ ਹੈ। ਹਰੇਕ ਆਪਣੀ ਕਮਜ਼ੋਰੀ ਨੂੰ ਢੱਕਣ ਦੀ ਕੋਸ਼ਿਸ਼ ਕਰਦੇ ਆ, ਅਦਰਵਾਈਜ਼ ਕੁਝ ਵੀ ਨਹੀਂ, it's nothing sir.
Jakhar ਸਾਹਿਬ, ਤੁਸੀਂ ਯੂਰਪੀਅਨ ਯੂਨੀਅਨ ਦੀ ਗੱਲ ਕੀਤੀ ਹੈਗੀ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਜਿਹੜਾ ਸਪੋਰਟਸ ਇੰਡਸਟਰੀ ਹੈਗੀ ਹੈ ਜਾਂ ਫਿਰ ਦੂਸਰੀ ਕਲੋਥ ਦੀ ਇੰਡਸਟਰੀ ਹੈਗੀ ਆ, ਉਹ ਯੂਰਪ ਦੇ ਵਿੱਚ ਜਾਊਗੀ। ਲੇਕਿਨ ਦੋ ਦੋ ਇੰਟਰਨੈਸ਼ਨਲ ਏਅਰਪੋਰਟ ਬਣ ਚੁੱਕੇ ਨੇ, ਪ੍ਰਧਾਨ ਮੰਤਰੀ ਸਾਹਿਬ ਦਾ ਤੀਸਰਾ ਕਾਰਜਕਾਲ ਆ, ਪੰਜਾਬ ਦੇ ਵਿੱਚ ਇੱਕ ਵੀ ਇੰਟਰਨੈਸ਼ਨਲ ਫਲਾਈਟ ਨਹੀਂ ਚੱਲ ਰਹੀ ਹੈਗੀ। ਕਾਂਗਰਸ ਵੀ ਸਵਾਲ ਖੜੇ ਕਰ ਰਹੀ ਹੈ, ਆਮ ਲੋਕ ਵੀ ਪੁੱਛ ਰਹੇ ਨੇ, ਐਨ ਆਰ ਆਈ ਵੀ ਪੁੱਛ ਰਹੇ ਨੇ।
ਸਭ ਕੋਈ ਜਾ ਕੇ ਗੱਲ ਤਾਂ ਕਰੇ। ਮੈਂ ਹੋਰ ਤੁਹਾਡੇ ਤੋਂ ਪਹਿਲਾਂ ਆ ਕਹਿ ਕੇ ਕੀ ਹਟਿਆ ਵੀ ਜੇ ਭਗਵੰਤ ਮਾਨ ਇੱਕ ਸਾਰਾ ਹੀ ਫਰਜ਼ ਬਣਦਾ ਹੈ ਸਭ।
ਨਹੀਂ ਨਹੀਂ, ਪੰਜਾਬ ਪੰਜਾਬ ਬੀਜੇਪੀ ਦਾ ਵੀ ਫਰਜ਼ ਬਣਦਾ।
ਜਦੋਂ ਬੀਜੇਪੀ ਨੂੰ ਕੋਈ ਬਾਗਡੋਰ ਦਿਓਗੇ, ਸਾਰਾ ਕੁਝ ਬਣਾਏ ਕਿਹਨੇ ਹੈ?
ਇਹ ਬਾਗ
ਆ ਬਣਾਏ ਕਿਹਨੇ ਹੈ? ਤੁਸੀਂ ਆਹ ਗੱਲ ਨੂੰ ਭੁੱਲੀ ਜਾਂਦੇ ਹੋ। ਤੁਸੀਂ ਇੰਟਰਨੈਸ਼ਨਲ ਫਲਾਈਟ ਤੇ ਬਣਾਏ ਕਿਹਨੇ ਸਭ? ਆ ਜਿਹੜੇ ਅੱਜ ਦੇ ਦਿਨ ਬਸੀ ਹਵਾਈ ਚੱਪਲਾਂ ਨੂੰ ਹਵਾਈ ਜਹਾਜ਼ 'ਚ ਸੈਰ ਕਰਾਵਾਂਗੇ, ਉਹ ਕੀਤਾ ਕਿਹਨੇ ਹੈ?
ਨਹੀਂ, ਮੇਰੀ ਗੱਲ ਵੀ ਇੰਟਰਨੈਸ਼ਨਲ ਫਲਾਈਟਾਂ ਦੀ ਹੈਗੀ ਆ, ਚਾਹੇ ਮੋਹਾਲੀ ਆ ਚਾਹੇ ਹਲਵਾਰਾ ਏਅਰ ਬੇਸ ਹੈਗਾ, ਉੱਥੇ ਵੀ ਇੰਟਰਨੈਸ਼ਨਲ ਜੇ ਕਾਰਗੋ ਆਉਣਗੇ ਤਾਂ ਪੰਜਾਬ ਦੀ ਤੁਸੀਂ ਮੰਨਦੇ ਹੋ ਵੀ ਇੰਟਰਨੈਸ਼ਨਲ
ਸਾਰਾ ਕੁਝ ਹੀ ਹੋਊਗਾ ਸਾਹਿਬ। ਬਿਲਕੁਲ ਸਾਹਿਬ, ਇਹ ਦੇਖੋ ਸਾਰਾ ਸਾਰਾ ਇੰਟਰਨੈਸ਼ਨਲ ਸਾਰਾ ਕੁਝ ਆ ਗਿਆ ਸਾਹਿਬ।
ਤੁਹਾਡਾ ਕੁਐਸਚਨ ਆ ਗਿਆ, ਕੁਐਸਚਨ ਆ ਗਿਆ ਹੁਣ।
ਮੈਂ ਤੁਹਾਨੂੰ ਗੱਲ ਦੱਸ ਰਿਹਾ ਵੀ ਕੋਈ ਪਰਸੂ ਤਾਂ ਕਰੇ ਜਾ ਕੇ, ਜਾਂ ਕਹਿ ਦੇਣ ਸਾਡੇ ਬਸ ਦਾ ਰੋਗ ਨਹੀਂ ਜੀ, ਬੀਜੇਪੀ ਵਾਲੇ ਕਰੋ, ਅਸੀਂ ਕਰਾਂਗੇ ਸਭ।
ਬਸ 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 ਕਰੋ ਨਾ, ਬਸ
ਆ ਗਿਆ
ਜਾਖੜ ਸਾਹਿਬ,
ਕਰੋ।
ਸਰ
ਡੇਰਾ ਬਿਆਸ ਮੁਖੀ ਨੇ ਬਿਕਰਮ ਮਜੀਠੀਆ ਨੂੰ ਲੈ ਕੇ ਬਿਆਨ ਦਿੱਤਾ ਕਿ ਉਹਨਾਂ ਦੇ ਜਿਹੜੇ ਕੇਸ ਪਾਏ ਗਏ ਨੇ, ਉਹ ਝੂਠੇ ਨੇ।
ਸਭ। ਆ ਤਾਂ ਹੁਣ ਕੋਰਟ ਫੈਸਲਾ ਕਰੂਗੀ ਕਿੰਨੇ ਕੁ ਨੋ ਕੁਛ, ਪਰ ਆ ਜਿਹੜੀ ਸਰਕਾਰ ਦਾ ਮੈਂ ਤੁਸੀਂ ਦੇਖਿਆ ਵੀ ਇਹਨਾਂ ਨੇ ਜਿੰਨੇ ਕੇਸਿਸ ਪਾਏ ਹੈ, ਆਪ ਸਰਕਾਰ ਯੂ ਟਰਨ ਲੈ ਕੇ ਵਾਪਸ ਲੈ। ਇਹਨਾਂ ਨੇ ਕੇਸ ਤਾਂ ਆਪਣੇ ਆਪਣੇ ਮੰਤਰੀ ਤੇ ਪਾਇਆ ਸੀ ਪੰਜ ਹਜ਼ਾਰ ਰੁਪਏ ਜਦੋਂ ਸਿੰਗਲਾ ਸਾਹਿਬ ਤੇ, ਹੈਲਥ ਮਿਨਿਸਟਰ ਤੇ ਪਾਇਆ ਸੀ, ਉਹ ਵੀ ਵਾਪਸ ਲੈ ਲਿਆ। ਉਸ 'ਚ ਤਾਂ ਖੁਦ ਮੁੱਖ ਮੰਤਰੀ ਆਪ ਗਵਾਹ ਸੀ ਕਿ ਵੀ ਮੇਰੇ ਕੋਲ ਫੋਨ ਆਇਆ, ਉਹ ਵੀ ਵਾਪਸ ਹੋ ਗਿਆ। ਆ ਵੀ ਫਰਾਡ ਹੋਣੀ। ਇਹਨਾਂ ਦੀ ਕ੍ਰੈਡੀਬਿਲਟੀ ਖਤਮ ਹੋ ਚੁੱਕੀ ਹੈ ਸਾਹਿਬ। ਪੰਜਾਬ ਪੁਲਿਸ ਦੀ ਕ੍ਰੈਡੀਬਿਲਟੀ ਉਸੇ ਦਿਨ ਹੀ ਖਤਮ ਹੋ ਗਈ ਸਾਹਿਬ ਜਦੋਂ ਇਹਨਾਂ ਦੀ ਚੋਰੀ ਪਕੜੀ ਗਈ। ਇਹਨਾਂ ਨੇ ਕਿਹਾ ਅਸੀਂ ਤਾਂ ਕਰਵਾਇਆ ਨਹੀਂ, ਡੀਜੀ ਨੇ ਐਫੀਡੇਵਿਟ ਦੇਤਾ ਵੀ ਲਾਰੈਂਸ ਦੀ ਇੱਥੇ ਸਾਡੇ ਹੋਈ ਨਹੀਂ ਇੰਟਰਵਿਊ, ਤੇ ਬਾਅਦ 'ਚ ਜਾ ਕੇ ਮਾਫੀਆਂ ਮੰਗਦੇ ਫਿਰਦੇ। ਆ ਸਰਕਾਰ ਸਿਰਫ ਤੇ ਸਿਰਫ ਯੂ ਟਰਨ ਤੇ ਮਾਫੀਆਂ ਵਾਲੀ ਸਰਕਾਰ ਹੈ। ਬਾਅਦ 'ਚ ਮਾਫੀ ਮੰਗਣਗੇ ਨਹੀਂ, ਆ ਤਾਂ ਗਲਤ ਹੋ ਗਿਆ ਸਰ। ਕਿਹੜਾ ਇਹਨਾਂ ਦਾ ਕੇਸ ਜਿਹੜਾ ਹੈ ਅੱਜ ਤਾਈਂ ਸਿਰੇ ਚੜ੍ਹੇ, ਮੈਨੂੰ ਆਹ ਦੱਸ ਦੇਣ।
ਨਵਜੋਤ ਸਰ, ਨਵਜੋਤ ਕੌਰ ਸਿੱਧੂ ਨੂੰ ਕਿਵੇਂ ਦੇਖਦੇ ਹੋ?
ਜਾਖੜ ਸਾਹਿਬ, ਨਵਜੋਤ ਕੌਰ ਆ ਰਹੀ ਹੈ ਬੀਜੇਪੀ में।
ਕਾਂਗਰਸ ਛੱਡ ਦਿੱਤੀ ਹੈ, ਕਿਹਾ ਜਾ ਰਿਹਾ ਕਿ ਬੀਜੇਪੀ ਜੁਆਇਨ ਕਰ ਸਕਦੇ, ਕਿਉਂਕਿ ਕਾਫੀ ਤਾਰੀਫ ਚ ਟਵੀਟ ਆ ਰਹੇ ਨੇ ਮੋਦੀ ਜੀ ਦੀ।
ਮੈਂ ਕਿਹਾ ਤੁਸੀਂ ਉਹਨਾਂ ਦੀ ਗੱਲ ਕਰੀ ਜਾਂਦੇ, ਮੈਂ ਤਾਂ ਤਾਰੀਫ ਦੇ ਛੱਡ, ਤੁਸੀਂ ਤਾਂ ਟਵੀਟ ਬਾਜਵਾ ਸਾਹਿਬ ਨੇ ਪੂਰੀ ਚਿੱਠੀ ਲਿਖ ਰੱਖੀ ਹੈ, ਤੁਸੀਂ ਪੜ੍ਹੋ ਉਹਨਾਂ ਦਾ ਯੂਰਪੀਅਨ ਯੂਨੀਅਨ।
ਤਾਂ ਬਾਜਵਾ ਵੀ ਤਿਆਰ ਨੇ ਆਉਣ ਦੇ ਲਈ ਜੀ।
ਮਨਵਾਉਂਦੇ
ਪਤਾ ਨਹੀਂ ਉਹ ਕਹਿੰਦਾ ਕੀ ਨਾਂ ਸੀਗਾ, ਉਹ ਕੀ ਕਹਿੰਦੇ ਸੀ ਧਰਮਿੰਦਰ ਕੀ ਕਹਿੰਦਾ ਸੀ, ਕਹਿੰਦਾ ਉਹ ਵੀ ਤਿਆਰ, ਮੌਸੀ ਵੀ ਤਿਆਰ ਹੈ, ਸਾਰਾ ਹੀ ਕੰਮ ਤਿਆਰ ਹੈ।
ਪਰ ਚੰਨੀ ਸਾਹਿਬ ਵੀ ਤਿਆਰ ਨੇ ਮਨਾਉਣ ਵਾਸਤੇ।
ਪਤਾ ਨਹੀਂ ਚੰਨੀ ਸਾਹਿਬ ਤੇ ਉਹ ਤਾਂ ਤੁਸੀਂ ਜਾਣੋ ਚੰਨੀ ਸਾਹਿਬ ਨੂੰ, ਪਰ ਮੈਨੂੰ ਪਤਾ ਲੱਗਿਆ ਵੀ ਉਹਨਾਂ ਦੇ ਉੱਤੇ ਆਹ ਇਲਜ਼ਾਮ ਲੱਗਿਆ ਸੀ ਜਿਹਦੇ ਕਰਕੇ ਉਹਨਾਂ ਨੂੰ ਬਾਹਰ ਪਿਛਲੇ ਪਾਸੇ ਬਿਠਾ ਰੱਖਿਆ ਸੀਗਾ ਵੀ ਕਿਸੇ ਵੱਡੇ ਲੀਡਰ ਦੇ ਜਾ ਕੇ ਪੈਰੀ ਪੈਂਦੇ ਨੇ, ਨੇ ਦੂਜੇ ਵਾਲੇ ਨੇ ਫੋਟੋ ਜਾ ਕੇ ਦੇਤੀ ਰਾਹੁਲ ਜੀ ਨੂੰ ਵੀ ਆਹ ਦੇਖ ਲਓ ਜੀ ਤੁਹਾਡਾ ਚੀਫ ਮਿਨਿਸਟਰ ਕੈਂਡੀਡੇਟ।
ਨਾਮ ਨਹੀਂ ਦੱਸਦਾ।
ਹਾਂਜੀ, ਸਾਨੂੰ ਤਾਂ ਕਿਹੜਾ ਪਤਾ ਨਹੀਂ ਸਰ। Thank you.
Thank you ਜੀ।
ਜਾਖੜ ਸਾਹਿਬ।